ਨੇ ਸਾਡੇ ਡਰਾਈਵਰਾਂ ਨੇ ਸਾਨੂੰ ਟਰੱਕ ਨੂੰ ਲੌਕ ਕਰਕੇ ਚਾਬੀਆਂ ਦੇਤੀਆਂ, ਲਾਇਸੈਂਸ ਦੇਤੇ, ਕਹਿੰਦੇ ਜੀ ਜਦੋਂ ਕਾਨੂੰਨ ਰੱਦ ਹੋ ਗਿਆ ਅਸੀਂ ਟਰੱਕ ਉਦੋਂ ਚਲਾ।
ਇੱਕ ਪਾਸੇ ਜੇ ਪੀੜਤ ਪਰਿਵਾਰ ਦੀ ਆਪਾਂ ਗੱਲ ਕਰੀਏ ਤਾਂ ਅਗਲੇ ਕਹਿੰਦੇ ਕਿ ਠੀਕ ਹੈ ਜੀ, ਕਾਨੂੰਨ ਤਾਂ ਬੰਦਾ ਸਾਡਾ ਮਰਦਾ ਹੈ ਔਰ ਸਜ਼ਾ ਹੋਣੀ ਚਾਹੀਦੀ। ਤੁਸੀਂ ਇਸ ਨੂੰ ਕਿਵੇਂ?
ਜੇ ਉਹ ਬੰਦੇ ਦੀ ਡਰਾਈਵਿੰਗ ਸਹੀ ਨਹੀਂ ਸੀ, ਉਹਦੇ ਕੋਲੇ ਡਰਾਈਵਿੰਗ ਲਾਇਸੈਂਸ ਹੈ ਨਹੀਂ ਸੀਗਾ, ਜਾਂ ਉਹ ਨਸ਼ੇ ਦੀ ਹਾਲਤ ਦੇ ਵਿੱਚ ਜਾ ਕੇ ਟਰੱਕ ਛੱਡੋ ਕਿਸੇ ਕਾਰ ਦੇ ਨੀਚੇ ਵੜ ਗਿਆ, ਫੇਰ ਮਰ ਗਿਆ, ਫੇਰ ਦੱਸੋ ਵੀ ਪੀੜਤ ਕਿਹਨੂੰ ਕਹੂੰ?
ਕਿ ਜੇਕਰ ਮੈਂ ਵੀ ਕੋਈ ਗੱਡੀ ਚਲਾ ਰਿਹਾ ਹੋਊਗਾ ਤਾਂ ਉਹ ਮੇਰੇ ਉੱਤੇ ਵੀ ਲਾਗੂ ਹੋਊਗਾ, ਪਰ ਇਸ ਨੂੰ ਐਦਾਂ ਕਿਉਂ ਪੋਰਟਰੇ ਕੀਤਾ ਜਾ ਰਿਹਾ, ਐਦਾਂ ਕਿਉਂ ਵਿਚਾਰਿਆ ਜਾ ਰਿਹਾ ਕਿ ਇਹ ਸਿਰਫ ਟਰੱਕ ਡਰਾਈਵਰਾਂ ਵਾਸਤੇ ਕਾਨੂੰਨ ਹੈ?
ਛੋਟੀ ਹਿੱਟ ਦੇ ਨਾਲ ਸਾਡੇ ਮੋਟਰਸਾਈਕਲ ਦੀ ਲਾਈਟ ਵੀ ਟੁੱਟ ਜਾਂਦੀ ਹੈ, ਬਟ ਲਾਈਟ ਟੁੱਟਣ ਤੱਕ ਵੀ ਉਹਨੂੰ ਇਹਨਾਂ ਬੰਦੇ ਨੂੰ ਥ੍ਰੈਟ ਕੀਤਾ ਜਾਂਦਾ ਉੱਥੇ ਦੀ ਪਬਲਿਕ ਵੱਲੋਂ ਜਾਂ ਉੱਥੇ ਦੇ ਹੁੱਲੜਬਾਜ਼ਾਂ ਵੱਲੋਂ, ਉਹ ਡਰਾਈਵਰ ਨੂੰ ਕੁੱਟਿਆ ਜਾਂਦਾ, ਉਹਦੀਆਂ ਹੱਡੀਆਂ ਪਸਲੀਆਂ ਤੱਕ ਤੋੜੀਆਂ ਜਾਂਦੀਆਂ। ਕੀ ਇਹ ਠੀਕ ਹੈ? ਪੰਜਾਬ ਤੋਂ ਗੁਹਾਟੀ ਲਾਈਨ, ਅਸਾਮ ਗੁਹਾਟੀ ਕੋਲਾ ਆਉਂਦਾ ਸੀ ਉਧਰੋਂ, ਉਸ ਲਾਈਨ ਦੇ ਉੱਤੇ ਕਿੰਨੇ ਕੁ ਡਰਾਈਵਰ ਜਿਹੜੇ ਪੰਜਾਬ ਹਰਿਆਣਾ ਦੇ ਮਰ ਚੁੱਕੇ ਆ, ਜਿਨ੍ਹਾਂ ਦੀਆਂ ਹੱਡੀਆਂ ਜਾਂ ਲਾਸ਼ਾਂ ਵੀ ਨਹੀਂ ਅੱਜ ਤੱਕ ਪੰਜਾਬ ਜਾਂ ਹਰਿਆਣੇ ਦੇ ਵਿੱਚ ਵਾਪਸ ਆਈਆਂ। ਟਰੱਕ ਵਾਲੇ ਡਰਾਈਵਰ ਨੇ ਜਦ ਇੱਕ ਵਾਰ ਇੱਥੋਂ ਬੈਂਗਲੌਰ ਚਲਾ ਗਿਆ, ਅਸਾਮ ਚਲਾ ਗਿਆ, ਉਹਨੇ ਪੰਦਰਾਂ ਜਾਂ ਵੀਹ ਦਿਨਾਂ ਬਾਅਦ ਉੱਥੋਂ ਟ੍ਰਿਪ ਲਾ ਕੇ ਮੁੜਨਾ। ਉਹਦੀਆਂ ਵੀਹ ਰਾਤਾਂ ਵੀ ਉਹਦਾ ਘਰ ਟਰੱਕ ਹੈ, ਵੀਹ ਰਾਤਾਂ ਵੀਹ ਦਿਨ ਉਹਨੇ ਟਰੱਕ ਦੇ ਵਿੱਚ ਹੀ ਰਹਿਣਾ, ਟਰੱਕ ਦੇ ਵਿੱਚ ਹੀ ਗੁਜ਼ਾਰਾ ਕਰਨਾ। ਉਰੇ ਕੋਈ ਇਹੋ ਜਿਹਾ ਐਕਸੀਡੈਂਟ ਹੁੰਦਾ, ਦਸ ਬੰਦੇ ਛਡਾਉਣ ਵਾਲੇ ਆ ਜਾਂਦੇ, ਨਹੀਂ ਯਾਰ ਮਾਰਨਾ ਨਹੀਂ। ਉੱਥੇ ਜਿਹੜੇ ਦਸ ਆਉਂਦੇ ਆ ਉਹ ਕਹਿੰਦੇ ਮਾਰੋ ਇਸਕੋ।
ਕਦੀ ਤੁਹਾਡਾ ਵੀ ਕਿਸੇ ਨੇ ਦਰਦ ਸੁਣਿਆ?
ਸਾਡਾ ਦਰਦ ਸੁਣਨ ਵਾਲਾ ਕੌਣ ਹੈ?
ਤੁਸੀਂ ਕਦੇ ਵੀ ਕੋਈ ਵੀ ਕਾਂਡ ਹੋਵੇ ਤੋਂ ਕਾਰ ਨਾਲ ਟੱਚ ਹੋ ਗਈ ਗੱਡੀ, ਉਹਨਾਂ ਨੇ ਅੱਗੇ ਡਰਾਈਵਰ ਨੂੰ ਇੱਕੋ ਗੱਲ ਕਹਿਣੀ ਹੈ, ਇਹਨੇ ਨਸ਼ਾ ਕਰਕੇ ਗੱਡੀ ਮਾਰਤੀ। ਜਿਹੜੇ ਚਾਰ ਬੰਦੇ ਨਾਲ ਹੋਰ ਹੋਣਗੇ ਉਹ ਡਰਾਈਵਰ ਨੂੰ ਕੁੱਟਣ ਪਏ।
ਜੇ ਇਦਾਂ ਹੀ ਰਿਹਾ ਇਹ ਕੰਮ ਤਾਂ ਇਹ ਟਰੱਕਿੰਗ ਲਾਈਨ ਦੇ ਵਿੱਚੋਂ ਡਰਾਈਵਰ ਭਾਈਚਾਰਾ ਫਿਰ ਆਪਣਾ ਕੰਮ, ਆਪਣਾ ਰੋਜ਼ਗਾਰ ਕੁਝ ਹੋਰ ਲੱਭਦਾ ਹੋਇਆ ਨਜ਼ਰ ਆਊ।
ਰੋਟੀ ਤਾਂ ਖਾ ਸਕਦਾ ਇੱਕ ਡਰਾਈਵਰ, ਜੇ ਉਹ ਕਵੇ ਵੀ ਆਪਣੇ ਬੱਚਿਆਂ ਨੂੰ ਅੱਛੀ ਪਰਵਰਿਸ਼ ਦੇ ਦੂ ਤਾਂ ਨਹੀਂ। ਦਸ ਸਾਲ ਦੀ ਜਿਹੜੀ ਸਜ਼ਾ ਹੈਗੀ ਉਹਨੇ ਬਾਰਾਂ ਤੇਰਾਂ ਚੌਦਾਂ ਚ ਕਨਵਰਟ ਹੋਣਾ, ਤੇ ਉਹ ਡਰਾਈਵਰ ਨੇ ਜਨਮ ਉਹਨੂੰ ਮਾਪਿਓ ਨੇ ਕਾਹਦੇ ਲਈ ਦਿੱਤਾ ਵੀ ਜਾਈ ਤੂੰ ਜੇਲ੍ਹ 'ਚ ਕੱਟ ਲਈ ਜ਼ਿੰਦਗੀ ਜਾ। ਮਾੜਾ ਕਾਨੂੰਨ ਟਰੱਕਾਂ ਵਾਲਿਆਂ ਵਾਸਤੇ ਅੱਜ ਤੱਕ ਕਿਸੇ ਵੀ ਸਰਕਾਰ ਨੇ ਇਸ ਤਰ੍ਹਾਂ ਦਾ ਕੋਈ ਉਪਰਾਲਾ ਨਹੀਂ ਕੀਤਾ, ਕੋਈ ਕਦਮ ਨਹੀਂ ਇਸ ਤਰ੍ਹਾਂ ਦਾ ਚੱਕਿਆ ਵੀ ਜਿਹੜੀ ਡਰਾਈਵਰ ਨੇ ਟਰੱਕਾਂ ਦੇ ਜਾਂ ਬੱਸਿਸ ਦੇ ਉਹਨਾਂ ਨੂੰ ਰਿਲੀਫ ਮਿਲ ਸਕੇ, ਉਹਨਾਂ ਦੀ ਜ਼ਿੰਦਗੀ ਇੱਕ ਵਧੀਆ ਇਨਸਾਨ ਵਾਂਗੂ ਲੰਘ ਸਕੇ।
ਦੇਸ਼ ਭਰ ਦੇ ਵਿੱਚ ਕਿਸਾਨ ਜਿੱਥੇ ਪਹਿਲਾਂ ਸੜਕਾਂ ਦੇ ਉੱਤੇ ਉਤਰੇ ਸੀ ਔਰ ਹੁਣ ਟਰੱਕ ਜੋ ਆਪਰੇਟਰ ਨੇ, ਟਰੱਕ ਡਰਾਈਵਰ ਨੇ, ਉਹ ਸੜਕਾਂ ਦੇ ਉੱਤੇ ਉਤਰ ਚੁੱਕੇ ਨੇ। ਕਹਿੰਦੇ ਕਿ ਇੱਕ ਵਾਰ ਪਹਿਲਾਂ ਖੇਤੀ ਕਾਨੂੰਨ ਲੈ ਕੇ ਆਏ ਗਏ ਸੀ, ਉਹਨਾਂ ਨੂੰ ਕਿਸਾਨਾਂ ਨੇ ਕਾਲਾ ਠਹਿਰਾਇਆ ਸੀ ਔਰ ਹੁਣ ਜਿਹੜਾ ਨਵਾਂ ਕਾਨੂੰਨ ਟਰੱਕ ਆਪਰੇਟਰਾਂ ਵਾਸਤੇ ਲੈ ਕੇ ਆਇਆ ਗਿਆ, ਡਰਾਈਵਰਾਂ ਵਾਸਤੇ ਲੈ ਕੇ ਆਇਆ ਗਿਆ, ਟਰੱਕ ਆਪਰੇਟਰ ਡਰਾਈਵਰ ਉਸ ਨੂੰ ਕਾਲਾ ਠਹਿਰਾ ਰਹੇ ਨੇ। ਹਾਲਾਂਕਿ ਪੂਰੇ ਦੇਸ਼ ਭਰ ਦੇ ਵਿੱਚ ਟਰੱਕ ਆਪਰੇਟਰ ਡਰਾਈਵਰਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ, ਚੱਕਾ ਜਾਮ ਤੱਕ ਕਰਨ ਦੀ ਗੱਲਾਂ ਆਖੀਆਂ ਜਾ ਰਹੀਆਂ ਨੇ। ਔਰ ਪੰਜਾਬ ਦੀ ਖਾਸ ਤੌਰ ਦੇ ਉੱਤੇ ਗੱਲ ਕਰੀਏ ਤਾਂ ਅੱਜ ਪੰਜਾਬ ਦੇ ਵਿੱਚ ਸਵੇਰ ਭਰ ਤੋਂ ਪੈਟਰੋਲ ਪੰਪ ਹੋਣ ਉਹਨਾਂ ਦੇ ਉੱਤੇ ਵੱਡਾ ਜਾਮ ਲੱਗ ਗਿਆ ਸੀ। ਉੱਥੇ ਪੈਟਰੋਲ ਪੰਪਾਂ ਦੇ ਉੱਤੇ ਤੇਲ ਮੁੱਕ ਗਿਆ ਸੀ, ਕਿਉਂਕਿ ਜੋ ਟਰੱਕ ਆਪਰੇਟਰ ਸੀ, ਜੋ ਤੇਲ ਦੇ ਆਪਰੇਟਰ ਸੀ, ਉਹਨਾਂ ਨੇ ਤੇਲ ਉੱਥੋਂ ਦੀ ਲੈ ਕੇ ਜਾਣ ਤੋਂ ਸਾਫ਼ ਮਨਾ ਕਰ ਦਿੱਤਾ ਸੀ। ਪਰ ਤਸਵੀਰ ਇੱਕ ਇਹ ਵੀ ਵੇਖਣ ਨੂੰ ਮਿਲੀ, ਚਰਚਾ ਇਹ ਵੀ ਨਿਕਲ ਕੇ ਸਾਹਮਣੇ ਆਈ ਕਿ ਸਰਕਾਰ ਦੀ ਬੈਠਕ ਹੋਈ ਹੈ ਕੁਝ ਟਰੱਕ ਆਪਰੇਟਰਾਂ ਦੇ ਨਾਲ ਔਰ ਉਹਨਾਂ ਨੇ ਕਿਹਾ ਕਿ ਅਸੀਂ ਟਰੱਕ ਚਲਾਉਣ ਨੂੰ ਤਿਆਰ ਹੋ ਗਏ ਹਾਂ। ਪਰ ਅਸਲ ਸੱਚਾਈ ਕੀ ਹੈ? ਇਸ ਵੇਲੇ ਅਸੀਂ ਗਰਾਊਂਡ ਜ਼ੀਰੋ ਦੇ ਉੱਤੇ ਪਟਿਆਲਾ ਦੀ ਟਰੱਕ ਯੂਨੀਅਨ ਦੇ ਵਿੱਚ ਮੌਜੂਦ ਹਾਂ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਜੋ ਆਲ ਇੰਡੀਆ ਔਰ ਨਾਲ ਹੀ ਖਾਸ ਤੌਰ ਤੇ ਜੋ ਪੰਜਾਬ ਦੀ ਇਹਨਾਂ ਦੀ ਟਰੱਕ ਯੂਨੀਅਨ ਦੀ ਕਮੇਟੀ ਹੈ, ਉਹਨਾਂ ਦੇ ਕੋਰ ਕਮੇਟੀ ਦੇ ਮੈਂਬਰ ਸੁਖਵਿੰਦਰ ਸਿੰਘ ਬਰਾੜ ਹੋਣੀ ਮੌਜੂਦ ਨੇ। ਗੱਲਬਾਤ ਕਰਦੇ ਹਾਂ। ਬਰਾੜ ਸਾਹਿਬ, ਇਸ ਵੇਲੇ ਦੀ ਪੋਜੀਸ਼ਨ ਕੀ ਹੈ? ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ, ਕਿਉਂਕਿ ਸੁਨੇਹਾ ਸਾਰੇ ਪਾਸੇ ਇਹੀ ਆ ਰਿਹਾ ਕਿ ਹੜਤਾਲ ਖਤਮ ਹੋ ਚੁੱਕੀ ਹੈ, ਹੜਤਾਲ ਬੰਦ ਹੋ ਚੁੱਕੀ ਹੈ, ਕੀ ਪੋਜੀਸ਼ਨ ਹੈ?
ਸੁਨੇਹਾ ਜਿਹੜਾ ਹੈਗਾ ਉਹ ਕਲੀਅਰ ਨਹੀਂ ਹੈਗਾ। ਅਸੀਂ ਤਾਂ ਸਾਰੇ ਹਲੇ ਸਟ੍ਰਾਈਕ ਤੇ ਹੈਗੇ ਹਾਂ, ਸਾਰਾ ਪਟਿਆਲਾ ਸਟ੍ਰਾਈਕ ਤੇ ਹੈਗਾ, ਬਠਿੰਡਾ ਸਟ੍ਰਾਈਕ ਤੇ ਹੈਗਾ, ਮੈਕਸਿਮਮ ਪੰਜਾਬ ਜਿਹੜਾ ਹੈਗਾ ਉਹ ਸਟ੍ਰਾਈਕ ਤੇ ਹੀ ਹੈ। ਪਰ ਜਿਵੇਂ ਤੁਸੀਂ ਦੱਸ ਰਹੇ ਹੋ, ਛੋਟੀ ਜਿਹੀ ਮੈਨੂੰ ਖਬਰ ਮਿਲੀ ਹੈ, ਉਹਦੇ ਵਿੱਚ ਜਿਵੇਂ ਅਲੱਗ-ਅਲੱਗ ਸ਼ਹਿਰਾਂ ਦੇ ਡੀਸੀ ਸਾਹਿਬਾਨ ਹੈਗੇ ਆ।
ਜਲੰਧਰ ਤੇ ਸੰਗਰੂਰ ਦੇ ਡੀਸੀ ਨੇ ਇਹ ਅਨਾਉਂਸ ਕਰ ਦਿੱਤਾ ਕਿ ਹੜਤਾਲ ਉਹਨਾਂ ਨੇ ਖਤਮ ਕਰਤੀ ਔਰ ਜਿਹੜਾ ਉੱਥੇ ਡੀਪੂ ਹੈ ਤੇਲ ਵਾਲੇ, ਉੱਥੋਂ ਦੀ ਟਰੱਕ ਹੁਣ ਨਿਕਲਣੇ ਸ਼ੁਰੂ ਹੋ ਚੁੱਕੇ।
ਜਿਹੜੀ ਹੜਤਾਲ ਹੈ ਨਾ ਉਹ ਡੀਸੀ ਸਾਹਿਬ ਦੀ ਸੀ, ਨਾ ਉਹ ਟਰੱਕ ਦੇ ਮਾਲਕ ਦੀ ਸੀ, ਟਰੱਕ ਡਰਾਈਵਰਾਂ ਦੀ ਹੜਤਾਲ ਹੈ। ਟਰੱਕ ਮਾਲਕ ਜਿਹੜੇ ਨੇ ਉਹ ਉਹਨਾਂ ਦਾ ਸਾਥ ਦੇ ਰਹੇ ਆ, ਕਿਉਂਕਿ ਟਰੱਕ ਚਲਾਉਣੇ ਡਰਾਈਵਰਾਂ ਨੇ ਹੈ। ਡਰਾਈਵਰਾਂ ਦੀ ਮਰਜ਼ੀ ਤੇ ਡਿਪੈਂਡ ਕਰਦੀ ਹੈ ਇਹ ਚੀਜ਼ ਵੀ ਅਸੀਂ ਸਟ੍ਰਾਈਕ ਨੂੰ ਅੱਗੇ ਚਾਲੂ ਰੱਖਣਾ ਹੈ ਜਾਂ ਸਰਕਾਰ ਨੂੰ ਕੋਈ ਢਿੱਲ ਦੇਣੀ ਹੈ। ਪਰ ਇੱਕ ਚੀਜ਼ ਇਹਦੇ ਵਿੱਚ ਦੇਖਣ ਚ ਆਉਂਦੀ ਹੈ, ਮੇਰੇ ਮਨ 'ਚ ਵੀ ਇਹ ਵਿਚਾਰ ਆ ਰਿਹਾ ਵੀ ਪੰਪ, ਪੈਟਰੋਲ ਪੰਪਸ ਦੇ ਉੱਤੇ ਕਾਫੀ ਲੰਬੀਆਂ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ, ਉਹ ਦੇਖ ਕੇ ਕਿਤੇ ਨਾ ਕਿਤੇ ਇਸ ਤਰ੍ਹਾਂ ਲੱਗਦਾ ਵੀ ਯਾਰ ਸਾਡੇ ਭਰਾ ਭੈਣਾਂ ਇਹ ਪਰੇਸ਼ਾਨ ਹੋ ਰਹੇ ਹੈ। ਕਈਆਂ ਦੇ ਛੋਟੇ ਛੋਟੇ ਬੱਚੇ ਵੀ ਸਕੂਟਰ ਬਾਈਕ ਤੇ ਸੀਗੇ, ਉਹ ਵੀ ਪਰੇਸ਼ਾਨ ਹੋ ਰਹੇ ਸੀ, ਲੰਬੀਆਂ ਲਾਈਨਾਂ 'ਚ ਲੱਗ ਰਹੇ ਸੀਗੇ। ਅਸੀਂ ਪਟਿਆਲੇ ਡੀਸੀ ਸਾਹਿਬ ਨੂੰ ਮਿਲੇ ਸੀਗੇ ਤੇ ਉਹਨਾਂ ਨੇ ਵੀ ਇਹੀ ਰਿਕੁਐਸਟ ਕੀਤੀ ਹੈ। ਵੈਸੇ ਤਾਂ ਮੈਂ ਕਹੂੰਗਾ ਵੀ ਮੈਂ ਤੁਹਾਨੂੰ ਬਹੁਤ ਵਧੀਆ ਸਲਾਹ ਦਿੰਨੀ ਆ, ਰਿਕੁਐਸਟ ਵੀ ਕਰਦੀ ਹਾਂ ਵੀ ਪਟਿਆਲੇ ਦਾ ਆਵਾਜਾਈ ਦਾ ਜਿਹੜਾ ਸਿਸਟਮ ਹੈ ਆਪਾਂ ਇਹਨੂੰ ਨਾ ਰੋਕ ਕੇ ਚੱਲਣ ਦੀਏ, ਲੋਕ ਕਾਫੀ ਪਰੇਸ਼ਾਨ ਹੁੰਦੇ ਆ। ਬਟ ਅਸੀਂ ਉਹਨਾਂ ਨੂੰ ਇਹੀ ਕਿਹਾ ਵੀ ਟਰੱਕ ਚਲਾਉਣੇ ਆ ਡਰਾਈਵਰਾਂ ਨੇ, ਸਾਡੇ ਡਰਾਈਵਰਾਂ ਨੇ ਸਾਨੂੰ ਟਰੱਕ ਨੂੰ ਲੌਕ ਕਰਕੇ ਚਾਬੀਆਂ ਦੇਤੀਆਂ, ਲਾਇਸੈਂਸ ਦੇਤੇ, ਕਹਿੰਦੇ ਜੀ ਜਦੋਂ ਕਾਨੂੰਨ ਰੱਦ ਹੋ ਗਿਆ ਅਸੀਂ ਟਰੱਕ ਉਦੋਂ ਚਲਾਵਾਂਗੇ।
ਤੇ ਮੈਂ ਨਹੀਂ ਕਹਿੰਦਾ ਵੀ ਸਟ੍ਰਾਈਕ ਖਤਮ ਹੋ ਚੁੱਕੀ ਹੈ। ਬਾਕੀ ਸਾਡੇ ਭਰਾ ਸਾਰੇ ਡਰਾਈਵਰ ਮਾਲਕ ਖੜੇ ਆ, ਇਹਨਾਂ ਨੂੰ ਪੁੱਛ ਸਕਦੇ ਹੋ, ਹਾਂ ਭਾਈ ਟਰੱਕ ਚਲਾਉਂਗੇ ਸਵੇਰੇ ਜਾਂ ਨਹੀਂ?
ਮੈਂ ਬਿਲਕੁਲ ਇਹਨਾਂ ਤੋਂ ਵੀ ਇੱਕ ਇੱਕ ਵਰਜਨ ਲਵਾਂਗਾ, ਪਰ ਜਿਸ ਤਰੀਕੇ ਨਾਲ ਇਹ ਚੀਜ਼ ਨਿਕਲ ਕੇ ਸਾਹਮਣੇ ਆਈ ਹੈ ਕਿ ਦਸ ਸਾਲ ਦੀ ਸਜ਼ਾ ਹੋਊਗੀ, ਸੱਤ ਲੱਖ ਰੁਪਏ ਜੁਰਮਾਨਾ ਹੋਊਗਾ। ਹਾਲਾਂਕਿ ਇਸ ਤੋਂ ਪਹਿਲਾਂ ਦੀ ਅਸੀਂ ਗੱਲ ਕਰਦੇ ਹਾਂ ਤਾਂ ਇਸ ਤੋਂ ਪਹਿਲਾਂ ਤਸਵੀਰ ਇਹ ਹੁੰਦੀ ਸੀ ਕਿ ਜੇਕਰ ਕੋਈ ਬੰਦਾ ਮਰ ਵੀ ਜਾਂਦਾ ਸੀ ਤਾਂ ਨਾਲ ਦੀ ਨਾਲ ਥਾਣੇ ਤੋਂ ਬੇਲ ਹੋ ਜਾਂਦੀ ਸੀਗੀ। ਇੱਕ ਪਾਸੇ ਜੇ ਪੀੜਤ ਪਰਿਵਾਰ ਦੀ ਆਪਾਂ ਗੱਲ ਕਰੀਏ ਤਾਂ ਅਗਲੇ ਕਹਿੰਦੇ ਕਿ ਠੀਕ ਹੈ ਜੀ, ਕਾਨੂੰਨ ਤਾਂ ਬੰਦਾ ਸਾਡਾ ਮਰਦਾ ਹੈ ਔਰ ਸਜ਼ਾ ਹੋਣੀ ਚਾਹੀਦੀ ਹੈ। ਤੁਸੀਂ ਇਸ ਨੂੰ ਕਿਵੇਂ ਵੇਖਦੇ?
ਪੀੜਤ ਪਰਿਵਾਰ, ਜਿਹੜਾ ਬੰਦਾ ਮਰ ਗਿਆ ਉਸ ਪਰਿਵਾਰ ਨੂੰ ਕਹੋਗੇ, ਪਰ ਮਰਨ ਦਾ ਕਾਰਨ ਦੇਖੋਗੇ ਜਾਂ ਨਹੀਂ? ਜੇ ਪੀੜਤ ਪਰਿਵਾਰ ਦਾ ਜਿਹੜਾ ਬੰਦਾ ਸੀ ਉਹ, ਜੇ ਉਹ ਬੰਦੇ ਦੀ ਡਰਾਈਵਿੰਗ ਸਹੀ ਨਹੀਂ ਸੀ, ਉਹਦੇ ਕੋਲੇ ਡਰਾਈਵਿੰਗ ਲਾਇਸੈਂਸ ਹੈ ਨਹੀਂ ਸੀਗਾ, ਜਾਂ ਉਹ ਨਸ਼ੇ ਦੀ ਹਾਲਤ ਦੇ ਵਿੱਚ ਜਾ ਕੇ ਟਰੱਕ ਛੱਡੋ ਕਿਸੇ ਕਾਰ ਦੇ ਨੀਚੇ ਵੜ ਗਿਆ, ਫੇਰ ਮਰ ਗਿਆ, ਫੇਰ ਦੱਸੋ ਵੀ ਪੀੜਤ ਕਿਹਨੂੰ ਕਹੋਗੇ? ਜਾਨ ਜਾਣਾ ਦੁਬਾਰਾ ਬੰਦੇ ਨੇ ਵਾਪਸ ਨਹੀਂ ਮੁੜ ਕੇ ਆਉਣਾ ਹੈਗਾ ਜਹਾਨ ਤੇ। ਅਸੀਂ ਉਹਨਾਂ ਪੀੜਤ ਪਰਿਵਾਰਾਂ ਦੇ ਨਾਲ ਸਹਿਮਤ ਹਾਂ ਜਿੱਥੇ ਕਿਤੇ ਇਹੋ ਜਿਹੇ ਹਾਦਸੇ ਹੁੰਦੇ ਆ, ਪਰ ਕਾਰਨ ਤਾਂ ਦੇਖਿਆ ਜਾਊਗਾ ਨਾ। ਜੇ ਮੈਂ ਹੁਣ ਡਰਿੰਕ ਕਰਕੇ ਕਿਸੇ ਵਹੀਕਲ ਦੇ ਵਿੱਚ ਵੱਜਦਾ ਫਿਰਾਂ, ਗਲਤੀ ਮੇਰੀ ਹੈ, ਸਗੋਂ ਮੇਰੇ ਕਰਕੇ ਜਿਹਦੇ ਵਿੱਚ ਮੈਂ ਵੱਜ ਰਿਹਾ ਉਸ ਪਰਿਵਾਰ ਨੂੰ ਮੈਂ ਪੀੜਤ ਕਰ ਰਿਹਾ, ਉਹਨੂੰ ਪੀੜਾ ਮੈਂ ਦੇ ਰਿਹਾ। ਇਹ ਚੀਜ਼ ਨੂੰ
ਹਾਲਾਂਕਿ ਇਹ ਜਿਹੜਾ ਕਾਨੂੰਨ ਲੈ ਕੇ ਆਏ ਗਏ ਨੇ ਇਹ ਸਾਰੇ ਡਰਾਈਵਰਾਂ ਵਾਸਤੇ, ਜੇਕਰ ਮੈਂ ਵੀ ਕੋਈ ਗੱਡੀ ਚਲਾ ਰਿਹਾ ਹੋਊਗਾ ਤਾਂ ਉਹ ਮੇਰੇ ਉੱਤੇ ਵੀ ਲਾਗੂ ਹੋਊਗਾ, ਪਰ ਇਸ ਨੂੰ ਐਦਾਂ ਕਿਉਂ ਪੋਰਟਰੇ ਕੀਤਾ ਜਾ ਰਿਹਾ, ਐਦਾਂ ਕਿਉਂ ਵਿਚਾਰਿਆ ਜਾ ਰਿਹਾ ਕਿ ਇਹ ਸਿਰਫ ਟਰੱਕ ਡਰਾਈਵਰਾਂ ਵਾਸਤੇ ਕਾਨੂੰਨ ਹੈ, ਆਮ ਡਰਾਈਵਰਾਂ ਵਾਸਤੇ ਨਹੀਂ?
ਟਰੱਕ ਡਰਾਈਵਰਾਂ ਦੇ ਉੱਤੇ ਦਿੱਕਤਾਂ ਪਰੇਸ਼ਾਨੀਆਂ ਜ਼ਿਆਦਾ ਆਉਂਦੀਆਂ ਨੇ। ਤੁਸੀਂ ਸ਼ਹਿਰ ਦੇ ਵਿੱਚ ਡਰਾਈਵਿੰਗ ਆਪਣੀ ਕਰਦੇ ਹੋ, ਤਕਰੀਬਨ ਸੇਫ ਲੇਨਸ ਹੈਗੀਆਂ, ਆਪਾਂ ਸਾਰਿਆਂ ਨੂੰ ਪਤਾ ਟ੍ਰੈਫਿਕ ਰੂਲਸ ਆਪਾਂ ਓਬੇ ਕਰਦੇ ਹਾਂ ਸਾਰੇ, ਹਨਾ। ਤੇ ਜਿੰਨੇ ਵੀ ਸ਼ਹਿਰ ਦੇ ਵਿੱਚ ਚੱਲਣ ਵਾਲੇ ਵਹੀਕਲ ਨੇ ਤਕਰੀਬਨ ਇੱਕ ਤਰੀਕੇ ਦੇ ਵਿੱਚ ਚੱਲ ਰਹੇ ਹੁੰਦੇ ਆ। ਟਰੱਕ ਡਰਾਈਵਰ ਨੂੰ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਪੰਜਾਬ ਦੇ ਵਿੱਚ ਬਹੁਤ ਜਾਗ੍ਰਿਤੀ ਹੈਗੀ ਹੈ, ਦਇਆ ਦਿਲੀ ਹੈਗੀ ਹੈ, ਠੀਕ ਹੈ। ਇੱਕ ਦੂਸਰੇ ਨੂੰ ਸਾਈਡ ਦਿੰਨੇ ਆ ਆਪਾਂ ਵੀ ਯਾਰ ਸਾਈਡ ਲੈ ਲਓ, ਲੰਘ ਜਾਓ। ਬਾਹਰ ਜਿਹੜੀਆਂ ਦੂਜੀਆਂ ਸਟੇਟਾਂ ਦੇ ਵਿੱਚ ਅਸੀਂ ਜਾਂਦੇ ਆ, ਉੱਥੇ ਟਰੱਕ ਡਰਾਈਵਰ ਨੂੰ ਰੋਡ ਦੇ ਉੱਤੇ ਜਦੋਂ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਦਾ ਡਿਸਟੈਂਸ ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ, ਤਿੰਨ ਸੌ ਕਿਲੋਮੀਟਰ, ਚਾਰ ਸੌ ਕਿਲੋਮੀਟਰ, ਹਜ਼ਾਰ ਕਿਲੋਮੀਟਰ ਐਨਾ ਡਿਸਟੈਂਸ, ਫਿਰ ਉਹਨਾਂ ਦੇ ਬਾਈਪਾਸ ਵਗੈਰਾ ਲੰਘਣੇ ਹਨ। ਉੱਥੇ ਹੁੱਲੜਬਾਜ਼ ਲੋਕ ਕੀ ਕਰਦੇ ਆ ਵੀ ਜੇ ਕਿਸੇ ਨਾਲ ਬਾਈ ਚਾਂਸ, ਜ਼ਰੂਰੀ ਨਹੀਂ ਵੀ ਹਰੇਕ ਹਿੱਟ ਦੇ ਨਾਲ ਬੰਦੇ ਨੇ ਮਰਨਾ ਹੈ, ਛੋਟੀ ਹਿੱਟ ਦੇ ਨਾਲ ਸਾਡੇ ਮੋਟਰਸਾਈਕਲ ਦੀ ਲਾਈਟ ਵੀ ਟੁੱਟ ਜਾਂਦੀ ਹੈ, ਬਟ ਲਾਈਟ ਟੁੱਟਣ ਤੱਕ ਵੀ ਉਹਨੂੰ ਇੰਨਾ ਬੰਦੇ ਨੂੰ ਥ੍ਰੈਟ ਕੀਤਾ ਜਾਂਦਾ ਉੱਥੇ ਦੀ ਪਬਲਿਕ ਵੱਲੋਂ ਜਾਂ ਉੱਥੇ ਦੇ ਹੁੱਲੜਬਾਜ਼ਾਂ ਵੱਲੋਂ, ਉਹ ਡਰਾਈਵਰ ਨੂੰ ਕੁੱਟਿਆ ਜਾਂਦਾ, ਉਹਦੀਆਂ ਹੱਡੀਆਂ ਪਸਲੀਆਂ ਤੱਕ ਤੋੜੀਆਂ ਜਾਂਦੀਆਂ ਨੇ। ਕੀ ਇਹ ਠੀਕ ਹੈ? ਇਹ ਬਹੁਤ ਵੱਡੀਆਂ ਪਰੇਸ਼ਾਨੀਆਂ ਨੇ। ਇਹ ਟਰੱਕਾਂ ਵਾਲਿਆਂ ਦੇ ਨਾਲ ਇਹ ਭਾਣੇ ਵਾਪਰਦੇ ਆ। ਅੱਜ ਤੋਂ ਪੰਦਰਾਂ ਸਾਲ ਪਹਿਲਾਂ ਜਦੋਂ ਪੰਜਾਬ ਤੋਂ ਗੁਹਾਟੀ ਲਾਈਨ, ਅਸਾਮ ਗੁਹਾਟੀ ਕੋਲਾ ਆਉਂਦਾ ਸੀ ਉਧਰੋਂ, ਉਸ ਲਾਈਨ ਦੇ ਉੱਤੇ ਕਿੰਨੇ ਕੁ ਡਰਾਈਵਰ ਜਿਹੜੇ ਪੰਜਾਬ ਹਰਿਆਣਾ ਦੇ ਮਰ ਚੁੱਕੇ ਆ, ਜਿਨ੍ਹਾਂ ਦੀਆਂ ਹੱਡੀਆਂ ਜਾਂ ਲਾਸ਼ਾਂ ਵੀ ਨਹੀਂ ਅੱਜ ਤੱਕ ਪੰਜਾਬ ਜਾਂ ਹਰਿਆਣੇ ਦੇ ਵਿੱਚ ਵਾਪਸ ਆਈਆਂ। ਇਹ ਸਾਰੀਆਂ ਘਾਲਣਾ ਘਾਲੀਆਂ ਕੀ ਨੇ? ਆਪਾਂ ਜਾਂਦੇ ਹਾਂ ਸ਼ਹਿਰ ਦੇ ਵਿੱਚ ਵਸਦੇ ਹਾਂ, ਰੋਜ਼ ਜਾ ਕੇ ਆਪਣੇ ਘਰਾਂ ਦੇ ਵਿੱਚ ਸੌਂ ਜਾਂਦੇ ਹਾਂ।
ਟਰੱਕ ਵਾਲੇ ਡਰਾਈਵਰ ਨੇ ਜਦ ਇੱਕ ਵਾਰ ਇੱਥੋਂ ਬੰਗਲੌਰ ਚਲਾ ਗਿਆ, ਆਸਾਮ ਚਲਾ ਗਿਆ, ਉਹਨੇ ਪੰਦਰਾਂ ਜਾਂ ਵੀਹ ਦਿਨਾਂ ਬਾਅਦ ਉੱਥੋਂ ਟ੍ਰਿਪ ਲਾ ਕੇ ਮੁੜਨਾ। ਉਹਦੀਆਂ ਵੀਹ ਰਾਤਾਂ ਵੀ ਉਹਦਾ ਘਰ ਟਰੱਕ ਹੈ, ਵੀਹ ਰਾਤਾਂ ਵੀਹ ਦਿਨ ਉਹਨੇ ਟਰੱਕ ਦੇ ਵਿੱਚ ਹੀ ਰਹਿਣਾ, ਟਰੱਕ ਦੇ ਵਿੱਚ ਹੀ ਗੁਜ਼ਾਰਾ ਕਰਨਾ। ਤੇ ਰਸਤੇ ਦੇ ਵਿੱਚ ਜਿਹੜੇ ਮਤਲਬ ਸੁੰਨੇ ਰੋਡ ਹੈਗੇ ਆ ਜਾਂ ਚੋਰੀ ਚਕਾਰੀ ਵਾਲੇ ਇਲਾਕੇ ਹੈਗੇ ਆ, ਪੰਜਾਬ ਤਾਂ ਅਮੀਰ ਸਟੇਟ ਹੈਗੀ ਆ, ਇੱਥੇ ਤਾਂ ਦਰਿਆ ਦਿਲੀ ਹੈਗੀ ਆ, ਬਾਹਰ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ। ਉਰੇ ਕੋਈ ਇਹੋ ਜਿਹਾ ਐਕਸੀਡੈਂਟ ਹੁੰਦਾ, ਦਸ ਬੰਦੇ ਛਡਾਉਣ ਵਾਲੇ ਆ ਜਾਂਦੇ, ਨਹੀਂ ਯਾਰ ਮਾਰਨਾ ਨਹੀਂ। ਉੱਥੇ ਜਿਹੜੇ ਦਸ ਆਉਂਦੇ ਆ ਉਹ ਕਹਿੰਦੇ ਮਾਰੋ ਇਸਕੋ। ਔਰ ਉਹ ਇਹ ਸਾਰੀਆਂ ਚੀਜ਼ਾਂ ਕਰਕੇ ਡਰ ਸਾਡੇ ਟਰੱਕਾਂ ਵਾਲਿਆਂ ਵਾਸਤੇ ਜ਼ਿਆਦਾ ਹੈ, ਕਿਉਂਕਿ ਟਰੱਕਾਂ ਵਾਲਿਆਂ ਨੇ ਥਰੂ ਆਊਟ ਇੰਡੀਆ ਟਰੱਕ ਚਲਾਉਣੇ ਆ, ਕਾਰਾਂ ਵਾਲਿਆਂ ਨੇ ਤਾਂ ਚਲਾਉਣਾ ਨਹੀਂ ਨਾ। ਕੋਈ ਟੈਕਸੀ ਵਾਲੇ ਡਰਾਈਵਰ ਭਰਾ ਸਾਡੇ ਨੇ, ਉਹਨਾਂ ਨਾਲ ਵੀ ਇਸ ਤਰ੍ਹਾਂ ਹੀ ਹੁੰਦਾ। ਦੂਸਰੀ ਸਟੇਟ ਦੀ ਰਜਿਸਟ੍ਰੇਸ਼ਨ ਦੇਖ ਕੇ ਉਹ ਸਾਡੇ ਗਲ ਪੈਂਦੇ ਆ, ਸਾਡੇ ਡਰਾਈਵਰਾਂ ਨੂੰ ਮਾਰਦੇ ਕੁੱਟਦੇ ਆ, ਅਪਾਹਜ ਕਰ ਦਿੰਦੇ ਆ।
ਮਾੜਾ ਚੰਗਾ ਚਲੋ ਮਤਲਬ ਸੁਣਨਾ ਹੀ ਪੈਂਦਾ ਮੈਨੂੰ ਲੱਗਦਾ ਹਨਾ, ਮਾੜੀ ਮੋਟੀ ਗਲਤੀ ਜੀ ਵੀ ਹੋ ਜਾਏ ਤਾਂ ਵੀ ਗਾਲਾਂ ਲੋਕੀ ਜਾਂਦੇ ਨੂੰ ਟਰੱਕ ਵਾਲੇ ਨੂੰ ਹੀ ਕੱਢਦੇ ਰਹਿੰਦੇ ਕਿ ਇਹ ਸਾਈਡ ਨਹੀਂ ਦਿੰਦਾ, ਜਾਂ ਸਿੱਧੇ ਤੌਰ ਦੇ ਉੱਤੇ ਸਾਡੀ ਇੱਕ ਪੰਜਾਬੀਆਂ ਦੀ ਆਦਤ ਹੁੰਦੀ ਹੈ ਕਹਿਣ ਦੀ, ਇਹ ਪਿਓ ਦੀ ਤੇ ਤੇਰੇ ਦੀ ਸੜਕ ਹੈ, ਸੜਕ ਤੇਰੇ ਪਿਓ ਦੀ ਹੈ।
ਸਾਈਡ ਦੇਣਾ, ਟਰੱਕ ਵਾਲੇ ਦੇ ਕੋਲੇ ਲੋਡ ਹੁੰਦਾ, ਉਹਨੇ ਇਹ ਦੇਖਣਾ ਵੀ ਸਾਈਡ ਦੇਣ ਨਾਲ ਕਿਸੇ ਹੋਰ ਦਾ ਨੁਕਸਾਨ ਤਾਂ ਨਹੀਂ ਹੁੰਦਾ। ਜੇ ਸਾਈਡ ਦਿੰਦੇ ਜਗ੍ਹਾ ਕੱਚੀ ਹੈ ਤੇ ਕਿਸੇ ਦੇ ਖੇਤ ਦੇ ਵਿੱਚ ਟਰੱਕ ਪਲਟ ਗਿਆ, ਰੋਡ ਦੇ ਉੱਤੇ ਦੁਕਾਨਾਂ ਹੁੰਦੀਆਂ ਨੇ, ਕਿਸੇ ਦੁਕਾਨ ਦੇ ਉੱਤੇ ਟਰੱਕ ਪਲਟ ਗਿਆ, ਟਰੱਕ ਡਰਾਈਵਰ ਨੇ ਉਹ ਚੀਜ਼ ਵੀ ਦੇਖਣੀ ਹੈ, ਇਕੱਲਾ ਸਾਈਡ ਨਹੀਂ ਦੇਣਾ। ਜਦੋਂ ਉਹਨੂੰ ਸਹੀ ਜਗ੍ਹਾ ਮਿਲਦੀ ਹੈ ਉਹ ਫਿਰ ਇੰਡੀਕੇਸ਼ਨ ਪ੍ਰੋਪਰ ਦੇ ਕੇ ਫਿਰ ਉਹਨੂੰ ਸਾਈਡ ਦਿੰਦਾ।
ਪਰ ਆਪਣੇ ਵਾਲੇ ਸਬਰ ਛੇਤੀ ਖੋ ਦਿੰਦੇ ਨੇ ਨਾ, ਉਹ ਹਾਰਨ ਤੇ ਹਾਰਨ ਮਾਰ ਮਾਰ ਕੇ, ਡਿੱਪਰ ਮਾਰ ਮਾਰ ਕੇ ਐਸੀ ਕੀ ਤੈਸੀ ਫੇਰ ਦਿੰਦੇ ਬੰਦੇ ਦੀ।
ਟਰੱਕ ਵਾਲੇ ਦੀ ਸਪੀਡ ਸਲੋ ਹੁੰਦੀ ਹੈ ਕਿਉਂਕਿ ਉਹ ਲੋਡ ਵਹੀਕਲ ਹੁੰਦੀ ਹੈ। ਕਾਰ, ਟਰੱਕ, ਮੋਟਰਸਾਈਕਲ, ਸਕੂਟਰ ਜਿਹੜੇ ਟਰੱਕ ਤੋਂ ਬਿਨਾਂ ਜਿਹੜੇ ਵਹੀਕਲ ਨੇ, ਉਹ ਸਾਰਿਆਂ ਦੀ ਸਪੀਡ ਤੇਜ਼ ਹੈ। ਜਿਹੜੇ ਇੰਡੀਆ 'ਚ ਰੋਡ ਤੇ ਚੱਲਣ ਵਾਲੇ ਨੇ, ਉਹਨਾਂ ਸਾਰਿਆਂ 'ਚ ਟਰੱਕ ਦੀ ਸਪੀਡ ਸਭ ਤੋਂ ਘੱਟ ਹੈ। ਉਹ ਸਾਰਿਆਂ ਨੇ ਉਹਨਾਂ ਨੂੰ ਕ੍ਰਾਸ ਕਰਨਾ ਹੁੰਦਾ, ਉਹ ਕਹਿੰਦੇ ਵੀ ਛੇਤੀ ਕ੍ਰਾਸ ਕਰੀਏ। ਪਰ ਟਰੱਕ ਵਾਲਾ ਜਿਹੜਾ ਹੈਗਾ, ਜਦੋਂ ਉਹਨੂੰ ਸਹੀ ਰਸਤਾ ਮਿਲੂਗਾ, ਸਹੀ ਜਗ੍ਹਾ ਮਿਲੂ ਵੀ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ, ਫੇਰ ਹੀ ਉਹਨੂੰ ਸਾਈਡ ਦੇ ਸਕੂਗਾ।
ਬਿਲਕੁਲ ਬਰਾੜ ਸਾਹਿਬ, ਤੁਹਾਡੇ ਕੋਲ ਦੁਬਾਰਾ ਆਉਣਾ, ਪਹਿਲਾਂ ਆਪਾਂ ਇਹਨਾਂ ਵੀਰਾਂ ਨਾਲ ਵੀ ਗੱਲ ਕਰ ਲਈਏ, ਕਿਉਂਕਿ ਡਰਾਈਵਰ ਵੀਰ ਨੇ ਜਿਨ੍ਹਾਂ ਨੇ ਟਰੱਕ ਚਲਾਉਣੇ ਨੇ ਔਰ ਕਾਨੂੰਨ ਇਹਨਾਂ ਦੇ ਅਗੇਂਸਟ ਆਇਆ ਹੈ ਔਰ ਇਹ ਕਹਿ ਰਹੇ ਨੇ ਕਿ ਜੇ ਸਜ਼ਾ ਵੀ ਹੋ ਜਾਂਦੀ ਹੈ, ਜੇ ਦਸ ਸਾਲ ਸਜ਼ਾ ਕਰ ਦਿੱਤੀ ਜਾਂਦੀ ਹੈ, ਪਿੱਛੋਂ ਪਰਿਵਾਰ ਦਾ ਕੀ ਬਣੂਗਾ? ਸਾਡੇ ਕੋਲ ਤਾਂ ਇੰਨੇ ਪੈਸੇ ਵੀ ਨਹੀਂ ਹੋਣੇ ਕਿ ਅਸੀਂ ਪਿੱਛੋਂ ਆਪਣੇ ਪਰਿਵਾਰ ਦਾ ਪੇਟ ਭਰ ਸਕੀਏ, ਕਿਸੇ ਨੂੰ ਅਸੀਂ ਕੋਈ ਕੰਮ ਦੇ ਸਕੀਏ। ਤਾਂ ਬਾਈ ਕਿਵੇਂ ਵੇਖਦੇ ਹੋ ਜਿਹੜਾ ਇਹ ਕਾਨੂੰਨ ਆਇਆ? ਤਾਂ ਹਾਲਾਂਕਿ ਹਰ ਪ੍ਰੋਫੈਸ਼ਨ ਦੇ ਵਿੱਚ, ਹਰ ਧੰਦੇ ਦੇ ਵਿੱਚ ਕੋਈ ਨਾ ਕੋਈ ਚੀਜ਼ਾਂ ਤਾਂ ਜ਼ਰੂਰ ਹੁੰਦੀਆਂ ਨੇ, ਪਰ ਕਦੀ ਤੁਹਾਡਾ ਵੀ ਕਿਸੇ ਨੇ ਦਰਦ ਸੁਣਿਆ?
ਸਾਡਾ ਦਰਦ ਸੁਣਨ ਵਾਲਾ ਕੌਣ ਹੈ ਜੀ? ਸਰਕਾਰ ਆਪਣਾ ਕਾਨੂੰਨ ਗਰਾਊਂਡ ਲੈਵਲ ਤੇ ਦੇਖਦੀਆਂ ਨਹੀਂ ਜੀ। ਆਪਣੇ ਜੋ ਅੰਦਰ ਬੈਠ ਕੇ ਉਹ ਆਪਣੇ ਕਾਨੂੰਨ ਜਾਂ ਜਾਂ ਉਹਨਾਂ ਦੇ ਅਫਸਰ ਨੇ ਜਾਂ ਆਈਪੀਐਸ ਅਫਸਰ ਜਿਹੜਾ ਉਹਨਾਂ ਦੇ ਨਾਲ ਲੱਗੇ, ਉਹ ਕੱਢ ਦਿੰਦੇ ਨੇ। ਜਿੰਨਾ ਚਿਰ ਉਹਨਾਂ ਨੂੰ ਗਰਾਊਂਡ ਲੈਵਲ ਦਾ ਪਤਾ ਹੀ ਨਹੀਂਗਾ, ਓਨਾ ਚਿਰ ਇਹ ਕਾਨੂੰਨ ਉਹਨਾਂ ਨੂੰ ਬਣਾਉਣ ਦਾ ਕੋਈ ਅਧਿਕਾਰ ਨਹੀਂ ਹੈਗਾ ਜੀ। ਕਿਉਂਕਿ ਜਿਹੜਾ ਸਾਡਾ ਇਹ ਮਹਿਕਮਾ ਹੈ, ਇਹਦੀ ਦਸ ਹਜ਼ਾਰ ਜਾਂ ਅੱਠ ਹਜ਼ਾਰ ਵੱਧ ਤੋਂ ਵੱਧ ਜਿਹੜੇ ਅੱਛੇ ਮਾਲਕ ਨੇ, ਜਿਨ੍ਹਾਂ ਦੀਆਂ ਜ਼ਿਆਦਾ ਦਸ, ਬਾਰਾਂ ਜਾਂ ਪੰਦਰਾਂ ਗੱਡੀਆਂ ਚੱਲਦੀਆਂ ਨੇ, ਉਹ ਆਪਣੇ ਆਪਣੇ ਲੈਵਲ ਤੇ ਉਹਨਾਂ ਨੂੰ ਕੋਈ ਬਾਰਾਂ ਹਜ਼ਾਰ ਵੀ ਤਨਖਾਹ ਦੇ ਦਿੰਦਾ ਹੈ।
ਮਹੀਨੇ ਦੀ ਇੰਨੀ ਤਨਖਾਹ ਹੈ ਬਸ ਬਾਰਾਂ ਹਜ਼ਾਰ?
ਬਸ, ਇਸ ਤੋਂ ਵੱਧ ਕੋਈ ਤਨਖਾਹ ਨਹੀਂ ਹੈਗੀ ਜੀ। ਕਿਤੇ ਪਤਾ ਕਰ ਲਓ, ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਹੋ ਸਕਦਾ ਕੋਈ ਪੰਦਰਾਂ ਹਜ਼ਾਰ ਦੇ ਦਿੰਦਾ ਹੋਵੇ ਜੀ।
ਔਰ ਗੱਡੀ ਕਿੰਨੀ ਚਲਾਉਣੀ ਪੈਂਦੀ ਹੈ?
ਗੱਡੀ ਦਾ ਚੌਵੀ ਘੰਟੇ ਦੇ ਵਿੱਚੋਂ ਮੇਰੇ ਖਿਆਲ ਕਈ ਵਾਰੀ ਡਰਾਈਵਰ ਨੂੰ ਜਿਹੜੇ ਕਈ ਵਾਰੀ ਟਾਈਮ ਦਾ ਮਾਲ ਭਰਿਆ ਹੁੰਦਾ। ਸਾਡੇ ਹਿੰਦੁਸਤਾਨ ਦੇ ਵਿੱਚ ਇੱਕ ਇਹ ਬਹੁਤ ਵੱਡੀ ਪ੍ਰੋਬਲਮ ਹੈ ਵੀ ਜੇ ਕੋਈ ਕੱਚਾ ਮਾਲ ਭਰ ਲੈਂਦਾ, ਉਹਦੇ ਤੇ ਟਾਈਮ ਲਿਮਟ ਕੀਤਾ ਜਾਂਦਾ ਹੈ। ਵਪਾਰੀ ਕਹਿੰਦਾ ਵੀ ਇਹ ਗੱਡੀ ਛੱਤੀ ਘੰਟੇ 'ਚ ਇਹ ਬੰਦਾ ਪਹੁੰਚਾਉਂਦਾ, ਤੁਸੀਂ ਕਿੰਨੇ ਘੰਟੇ 'ਚ ਪਹੁੰਚਾਓਗੇ? ਸਾਨੂੰ ਪਹੁੰਚਾਉਣੀ ਪੈਂਦੀ ਹੈ, ਉਸ ਤੇ ਇਨਾਮ ਹੈ। ਅਗਰ ਉਹ ਪੈਂਤੀ ਘੰਟੇ 'ਚ ਪਹੁੰਚਦੀ ਹੈ, ਸਾਡਾ ਭਾੜਾ ਕੱਟ। ਹੁਣ ਤੁਸੀਂ ਇਹ ਦੇਖ ਲਓ ਵੀ ਸਾਨੂੰ ਇਹ ਜਿਹੜੇ ਅਮਿਤ ਸ਼ਾਹ ਜੀ ਨੇ, ਇਹ ਫੋਰਨ ਬਣਾਉਣਾ ਚਾਹੁੰਦੇ ਨੇ ਇਸ ਨੂੰ ਵੀ ਪੈਂਤੀ ਘੰਟੇ ਬਾਹਰਲੇ ਮੁਲਕਾਂ 'ਚ ਵੀ ਗੱਡੀਆਂ ਚੱਲ ਸਕਦੀਆਂ ਜਾਂ ਇਕੱਲੇ ਹਿੰਦੁਸਤਾਨ 'ਚ ਹੀ ਚੱਲਦੀਆਂ?
ਹਾਲਾਂਕਿ ਬਾਹਰਲੇ ਮੁਲਕਾਂ 'ਚ ਜੇ ਆਪਾਂ ਟਰੱਕਾਂ ਦੀ ਗੱਲ ਕਰੀਏ ਜਾਂ ਉੱਥੋਂ ਦੀ ਇਨਕਮ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਇੰਨੀਆਂ ਤਾਂ ਇੱਥੇ ਐਮਐਨਸੀ ਦੀ ਕੰਪਨੀਆਂ ਹੀ ਦਿੰਦੀਆਂ ਹੋਣਗੀਆਂ, ਮਹਿੰਗੀਆਂ ਮਹਿੰਗੀਆਂ ਕੰਪਨੀਆਂ ਪੜ੍ਹੇ ਲਿਖੇ ਰੋਜ਼ਗਾਰਾਂ ਨੂੰ ਨੂੰ ਨਹੀਂ ਦਿੰਦੀਆਂ ਹੋਣਗੀਆਂ ਜਿੰਨੇ ਬਾਹਰਲੇ ਕੰਪਨੀਆਂ ਉੱਥੇ ਟਰੱਕ ਵਾਲਿਆਂ ਨੂੰ ਦੇ ਦਿੰਦੀਆਂ।
ਟਰੱਕਾਂ ਦੇ ਦੇ ਬਿਲਕੁਲ ਜੀ, ਇਹ ਸਹੀ ਗੱਲ ਹੈ ਜੀ। ਇਹ ਬਣਾਉਣਾ ਚਾਹੁੰਦੇ ਨੇ ਬਾਹਰਲਾ ਮੁਲਕ, ਪਰ ਇਹਨਾਂ ਦਾ ਪ੍ਰੈਕਟੀਕਲ ਕੋਈ ਨਹੀਂਗਾ। ਜਿਹੜੀ ਚੀਜ਼ ਇਹ ਸੋਚ ਕੇ ਚੱਲ ਰਹੇ ਨੇ, ਪਰ ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਬਿਲਕੁਲ ਤਾਂ ਕੋਈ ਗਰਾਊਂਡ ਲੈਵਲ ਤੇ ਕੋਈ ਇਹਨਾਂ ਨੂੰ ਪ੍ਰੈਕਟੀਕਲ ਨਹੀਂ ਹੈਗਾ ਵੀ ਇਹ ਬੰਦੇ ਪ੍ਰੈਕਟੀਕਲ ਕਰਨ, ਇਹਨਾਂ ਨੂੰ ਆਪ ਹੀ ਪਤਾ ਲੱਗ ਜਾਏਗਾ। ਇਹ ਕਾਨੂੰਨ ਆਪ ਹੀ ਨਹੀਂ ਬਣਾਉਣਗੇ ਵੀ ਹਾਂ ਜੀ ਉਰੇ ਇਹ ਸਮੱਸਿਆ।
ਤੁਸੀਂ ਕਹਿ ਰਹੇ ਸੀ ਕਰਪਸ਼ਨ ਦੀ ਗੱਲ ਹੁੰਦੀ ਹੈ ਉਰੇ ਸਿਰਫ ਹੈ।
ਹਾਂ, ਬਾਹਰ ਦੇ ਮੁਲਕਾਂ ਦੀ ਰੀਸ ਕਰਨਾ ਕੋਈ ਛੋਟੀ ਗੱਲ ਨਹੀਂ, ਕਿਉਂਕਿ ਸਭ ਤੋਂ ਪਹਿਲਾਂ ਇਨਫਰਾਸਟ੍ਰਕਚਰ ਤਿਆਰ ਹੋ ਜਾਊਗਾ, ਪਰ ਬਾਹਰਲੇ ਦੇਸ਼ਾਂ ਵਰਗੀ ਇਮਾਨਦਾਰੀ ਕਿੱਥੋਂ ਲੈ ਕੇ ਆਉਣਗੇ? ਕੋਈ ਵੀ ਸਰਕਾਰ ਹੈ ਜਿਹੜੀ, ਕਿਸੇ ਵੀ ਸਟੇਟ ਦੀ ਸਰਕਾਰ ਲਾ ਲਓ ਜਾਂ ਸੈਂਟਰ ਸਰਕਾਰ ਲਾ ਲਓ, ਕੋਈ ਵੀ ਜਨਤਾ ਦੇ ਹੱਕ ਵਿੱਚ ਨਹੀਂ। ਅਸੀਂ ਇੱਕ ਮਹੀਨੇ ਦਾ ਜੇ ਜ਼ਿਆਦਾ ਨਹੀਂ ਤਾਂ ਇੱਕ ਟਰੱਕ ਸਮਝ ਲਓ ਤੁਸੀਂ ਚਾਰ ਹਜ਼ਾਰ ਲੀਟਰ ਦੇ ਕਰੀਬ ਡੀਜ਼ਲ ਫੂਕਦਾ, ਤਕਰੀਬਨ ਚਾਲੀ ਕੁ ਰੁਪਈਏ ਦੇ ਐਵਰੇਜ ਹੈ ਜੋ ਸੈਂਟਰ ਸਰਕਾਰ ਦਾ ਜਿਹੜਾ ਹੈਗਾ ਟੈਕਸ ਇਹ ਤੋਂ ਜਨਰੇਟ ਹੁੰਦਾ। ਤਾਂ ਚਾਲੀ ਜਿੰਨਾ ਤੁਹਾਨੂੰ ਮੈਂ ਡੀਜ਼ਲ ਦੱਸਿਆ ਚਾਰ ਹਜ਼ਾਰ ਲੀਟਰ, ਠੀਕ ਹੈ ਜੀ, ਚਾਰ ਲੱਖ ਰੁਪਈਏ ਜਾਂ ਤਿੰਨ ਲੱਖ ਸਮਥਿੰਗ ਦਾ ਹੋ ਗਿਆ, ਉਹਦੇ ਵਿੱਚੋਂ ਚਾਲੀ ਪਰਸੈਂਟ ਜਿਹੜਾ ਨਿਕਲ ਜਾਣਾ ਟੈਕਸ, ਠੀਕ ਹੈ ਜੀ। ਦੇਸ਼ ਕਾਹਦੇ ਨਾਲ ਚੱਲ ਰਿਹਾ? ਡੀਜ਼ਲ ਕੌਣ ਫੂਕ ਰਿਹਾ ਹੈ? ਵੱਧ ਕੁਆਂਟੀਟੀ ਚ ਕੌਣ ਫੂਕ ਰਿਹਾ ਹੈ? ਟੋਲ ਟੈਕਸਿਸ ਕੌਣ ਪੇ ਕਰ ਰਿਹਾ ਹੈ? ਉਸ ਤੋਂ ਬਾਅਦ ਜਦੋਂ ਅਸੀਂ ਪੰਜਾਬ ਚੋਂ ਨਿਕਲ ਗਏ, ਉਸ ਤੋਂ ਬਾਅਦ ਪੁਲਿਸ ਵਾਲਿਆਂ ਦੀ, ਆਰਟੀਓ ਦੀ, ਐਮਵੀਆਈ ਦੀ, ਟ੍ਰੈਫਿਕ ਪੁਲਿਸ ਦੀ ਕਰਪਸ਼ਨ ਸ਼ੁਰੂ ਹੈ। ਇੱਥੋਂ ਜੇ ਪੰਜਾਬ ਤੋਂ ਬੰਗਲੌਰ ਜਾਣਾ ਹੈ, ਬਾਰਾਂ ਤੋਂ ਪੰਦਰਾਂ ਹਜ਼ਾਰ ਰੁਪਏ ਸਿਰਫ ਜਾਣ ਜਾਣ ਦੀ ਕਰਪਸ਼ਨ ਹੁੰਦੀ ਹੈ।
ਐਮਪੀ ਬਾਰਡਰ ਦੇ ਉੱਤੇ ਤੁਸੀਂ ਚਲੇ ਜਾਓ, ਇੱਕ ਟਰੱਕ ਤੋਂ ਟਰੱਕਾਂ ਦੇ ਸਾਈਜ਼ ਦੇ ਅਕੋਰਡਿੰਗ ਹੈ, ਇੱਕ ਹਜ਼ਾਰ ਰੁਪਏ ਤੋਂ ਲੈ ਕੇ ਦੋ ਹਜ਼ਾਰ ਰੁਪਏ ਤੱਕ ਦੀ, ਕਿਸੇ ਤੋਂ ਬਾਰਾਂ, ਚੌਦਾਂ, ਸੋਲਾਂ, ਅਠਾਰਾਂ ਸੌ ਇੱਕ ਬਾਰਡਰ ਦੀ ਐਂਟਰੀ ਫੀਸ ਹੈ। ਐਂਟਰ ਕਰਨਾ ਐਮਪੀ 'ਚ, ਆਊਟ ਕਰਨਾ ਫੇਰ ਹੈ। ਮਹਾਰਾਸ਼ਟਰ 'ਚ ਐਂਟਰ ਕਰਨਾ ਫੇਰ ਹੈ, ਮਹਾਰਾਸ਼ਟਰ ਆਊਟ ਕਰਨਾ ਫੇਰ ਹੈ, ਤਾਮਿਲਨਾਡੂ ਕਰਨਾਟਕਾ ਐਂਟਰ ਕਰਨਾ ਫੇਰ ਹੈ, ਆਊਟ ਕਰਨਾ ਫੇਰ ਹੈ, ਤਾਮਿਲਨਾਡੂ ਐਂਟਰ ਕਰਨਾ ਫੇਰ ਹੈ, ਆਊਟ ਕਰਨਾ। ਇਹ ਮਤਲਬ ਬਹੁਤ ਵੱਡੀ ਕਰਪਸ਼ਨ ਜਿਹੜੀ ਹੈਗੀ ਹੈ ਉਹ ਟਰੱਕਾਂ ਵਾਲਿਆਂ ਨਾਲ ਕੀਤੀ ਜਾਂਦੀ ਹੈ, ਭ੍ਰਸ਼ਟਾਚਾਰ ਕੀਤਾ ਜਾਂਦਾ। ਅਸੀਂ ਸਿਰਫ ਇੱਕ ਰੋਟੀ ਖਾਣ ਵਾਸਤੇ ਆਪਣੇ ਪਰਿਵਾਰ ਹਰੇਕ ਨੇ ਪਾਲਣੇ ਆ, ਰੱਬ ਨੇ ਰੁਜ਼ਗਾਰ ਲਾਇਆ, ਪਰ ਭਾਰਤ ਦਾ ਜਿਹੜਾ ਮਤਲਬ ਮਾੜਾ ਕਾਨੂੰਨ ਟਰੱਕਾਂ ਵਾਲਿਆਂ ਵਾਸਤੇ, ਅੱਜ ਤੱਕ ਕਿਸੇ ਵੀ ਸਰਕਾਰ ਨੇ ਇਸ ਤਰ੍ਹਾਂ ਦਾ ਕੋਈ ਉਪਰਾਲਾ ਨਹੀਂ ਕੀਤਾ, ਕੋਈ ਕਦਮ ਨਹੀਂ ਇਸ ਤਰ੍ਹਾਂ ਦਾ ਚੱਕਿਆ ਵੀ ਜਿਹੜੀ ਡਰਾਈਵਰ ਨੇ ਟਰੱਕਾਂ ਦੇ ਜਾਂ ਬੱਸਿਸ ਦੇ, ਉਹਨਾਂ ਨੂੰ ਰਿਲੀਫ ਮਿਲ ਸਕੇ, ਉਹਨਾਂ ਦੀ ਜ਼ਿੰਦਗੀ ਇੱਕ ਵਧੀਆ ਇਨਸਾਨ ਵਾਂਗੂ ਲੰਘ ਸਕੇ। ਅਸੀਂ ਫੈਕਟਰੀ ਦੇ ਵਿੱਚ ਲੋਡ ਲੈ ਕੇ ਚਲੇ ਜਾਂਦੇ ਹਾਂ, ਫੈਕਟਰੀਆਂ ਦੂਰ ਖੇਤਾਂ ਵਿੱਚ ਬਣੀਆਂ ਹੋਈਆਂ ਜਾਂ ਸ਼ਹਿਰ ਤੋਂ ਪੱਚੀ ਕਿਲੋਮੀਟਰ ਦੂਰ ਬਣੀਆਂ ਹੋਈਆਂ। ਕੁਝ ਕੁ ਫੈਕਟਰੀਆਂ ਨੇ ਜਿਨ੍ਹਾਂ ਦੀ ਕੰਟੀਨ ਦੇ ਵਿੱਚ ਅਲਾਊਡ ਹੈ ਵੀ ਡਰਾਈਵਰ ਆ ਕੇ ਖਾਣਾ ਖਾ ਸਕਦਾ ਹੈ, ਅਦਰਵਾਈਜ਼ ਡਰਾਈਵਰ ਉਹਨਾਂ ਨੂੰ ਪੇ ਕਰਕੇ ਵੀ ਨਹੀਂ ਖਾਣਾ ਖਾ ਸਕਦਾ। ਡਰਾਈਵਰ ਦਾ ਅਲਾਊਡ ਹੀ ਨਹੀਂ ਹੈਗਾ ਵੀ ਇਹ ਕੰਟੀਨ 'ਚ ਆ ਕੇ ਖਾਣਾ ਖਾਵੇ। ਕੀ ਇਹ ਇਨਸਾਨੀਅਤ ਹੈ? ਕੀ ਇਹ ਸਾਡਾ ਭਾਰਤ ਦੇਸ਼ ਹੈ? ਇਹ ਪੰਜਾਬ ਦੇ ਵਿੱਚ ਤੁਹਾਨੂੰ ਮਿਲ ਜੂ। ਪੰਜਾਬ ਦੇ ਵਿੱਚ ਜੇ ਟਰੱਕ ਖੜਾ ਨਾ, ਜੇ ਕਿਸੇ ਦਾ ਦਰਵਾਜ਼ਾ ਵੀ ਖੜਕਾ ਕੇ ਕਹਦੇ ਦੋ ਰੋਟੀਆਂ ਖਾਣੀਆਂ, ਮਿਲ ਜਾਣਗੀਆਂ। ਠੀਕ ਹੈ ਜੀ। ਹੋਰ ਕਿਸੇ ਸਟੇਟ ਦੇ ਵਿੱਚ ਪੈਸੇ ਦੇ ਕੇ ਵੀ ਰੋਟੀ ਖਾਣੀ ਮੁਸ਼ਕਲ ਹੈ। ਬਹੁਤ ਜ਼ਿਆਦਾ ਦਿੱਕਤਾਂ ਪਰੇਸ਼ਾਨੀਆਂ ਨੇ, ਡਰਾਈਵਰਾਂ ਨੂੰ ਹੀਣ ਭਾਵਨਾ ਦੇ ਨਾਲ ਦੇਖਿਆ ਜਾਂਦਾ।
ਮੈਂ ਉਹ ਮੈਂ ਉਹੀ ਗੱਲ ਕਹਿਣੀ ਸੀਗੀ ਕਿ ਇਹ ਇਹ ਤਾਂ ਹੈ ਹੀ ਹੈ ਨਾ ਕਿ ਜੇ ਅਗਲੇ ਰੋਜ਼ਗਾਰ ਕਰ ਰਹੇ ਨੇ, ਕਮਾ ਰਹੇ ਨੇ, ਹੱਕ ਦੀ ਖਾ ਰਹੇ ਨੇ, ਪਰ ਇੱਕ ਹੀਣ ਭਾਵਨਾ ਨਾਲ ਤਾਂ ਜ਼ਰੂਰ ਵੇਖਿਆ ਹੀ ਜਾਂਦਾ ਉਹਨਾਂ ਨੂੰ।
ਬਿਲਕੁਲ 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 ਬਿਲਕੁਲ। ਇੰਨਾ ਡੀਜ਼ਲ ਫੂਕਣਾ, ਕਰਪਸ਼ਨ, ਮੈਂ ਤੁਹਾਨੂੰ ਜਾਣ ਜਾਣ ਦੀ ਦੱਸਿਆ, ਇੱਥੋਂ ਬੰਗਲੌਰ ਜਾਣ ਦੀ up down plus second trip, ਮਤਲਬ ਤੀਹ ਤੀਹ ਹਜ਼ਾਰ ਰੁਪਇਆ, ਚਾਲੀ ਚਾਲੀ ਹਜ਼ਾਰ ਰੁਪਇਆ ਇੱਕ ਟਰੱਕ ਤੋਂ ਕਰਪਸ਼ਨ ਲੈਂਦੇ ਨੇ। Punjab to Bangalore line via Madhya Pradesh, Chhattisgarh, M P, Maharashtra.
Brar ਸਾਹਿਬ, ਹੁਣ ਗੱਲ ਕੀ, ਚਰਚਾ ਕੀ ਚੱਲ ਰਹੀ ਹੈ? ਜਿਹੜੀ ਤੁਹਾਡੀ ਇੱਕ ਪੂਰੀ ਕਮੇਟੀ ਬਣੀ ਹੋਈ ਹੈ ਪੰਜਾਬ ਦੀ, ਜਿਹੜੀ ਤੁਹਾਡੀ ਇਹ ਆਪਸ 'ਚ ਸਾਰੇ ਟਰੱਕ ਯੂਨੀਅਨਸ ਦੀ ਕਮੇਟੀ ਹੈ, ਕੀ ਕਹਿ ਕਹਿ ਕੀ ਰਹੇ ਨੇ ਕੀ?
ਸਾਰਿਆਂ ਨੂੰ ਇੱਕੋ ਗੱਲ ਸਮਝ ਆ ਰਹੀ ਹੈ ਵੀ ਇਹ ਕਾਲਾ ਕਾਨੂੰਨ ਜਿਹੜਾ ਡਰਾਈਵਰਾਂ ਵਾਸਤੇ ਬਣਾਇਆ ਇਹਨਾਂ ਨੇ, ਬਿੱਲ ਪਾਸ ਕੀਤਾ, ਜਿਹੜਾ ਕਾਨੂੰਨ ਬਣਨਾ ਹਲੇ ਬਿੱਲ ਪਾਸ ਹੋ ਗਿਆ, ਵੀ ਇਹ ਵਾਪਿਸ ਹੋਣਾ ਚਾਹੀਦਾ। ਇਹ ਬਹੁਤ ਮਾੜਾ ਕਾਨੂੰਨ ਹੈਗਾ। ਪੱਚੀ ਸਾਲ ਦਾ ਬੰਦਾ ਇੱਕ ਪੱਚੀ ਸਾਲ ਪਹਿਲਾਂ, ਵੀਹ ਸਾਲ, ਅਠਾਰਾਂ ਸਾਲ ਤੋਂ ਬਾਅਦ ਉਹ ਟਰੱਕ ਦੀ ਲਾਈਨ ਚ ਆਊਗਾ। ਆਉਂਦਾ ਤਾਂ ਵੈਸੇ ਹੁਣ ਕੋਈ ਨਹੀਂ, ਜਿਹੜੇ ਪਹਿਲਾਂ ਆਏ ਨੇ।
ਉਹ ਦੋ ਸਾਲ ਤਿੰਨ ਸਾਲ ਦੇ ਵਿੱਚ ਟਰੱਕ ਚਲਾਉਣਾ ਸਿੱਖਦਾ, ਮੇਨਟੇਨ ਕਰਨਾ ਸਿੱਖਦਾ, ਉਸ ਤੋਂ ਬਾਅਦ ਉਹਦਾ ਲਾਇਸੈਂਸ ਪ੍ਰੋਸੈਸ ਸ਼ੁਰੂ ਹੁੰਦਾ। ਪੱਚੀ ਸਾਲ, ਤੇਈ ਚੌਵੀ ਸਾਲ ਦੀ ਉਮਰ 'ਚ ਜਾ ਕੇ ਉਹਦਾ ਲਾਇਸੈਂਸ ਬਣਦਾ, ਫਿਰ ਉਹ ਟਰੱਕ ਚਲਾਉਣ ਲੱਗਦਾ। ਜੇ ਪੰਜਾਹ ਸਾਲ ਦੀ ਏਜ ਹੈ ਜਿਹੜੀ ਆਮ ਆਪਾਂ ਕੰਮ ਕਰ ਸਕਦੇ ਹਾਂ, ਹੁਣ ਅਠਵੰਜਾ ਸੱਠ ਸਾਲ ਵਾਲਾ ਜਾ ਕੇ ਟਰੱਕ ਨਹੀਂ ਚਲਾ ਸਕਦਾ। ਪੁਰਾਣੇ ਬਜ਼ੁਰਗ ਸੀ ਜਿਹੜੇ ਚਲਾਉਂਦੇ ਸੀ ਚੰਗੀਆਂ ਖੁਰਾਕਾਂ।
ਲੱਗਦਾ ਕਿ ਜੇ ਇਦਾਂ ਹੀ ਰਿਹਾ ਇਹ ਕੰਮ ਤਾਂ ਇਹ ਟਰੱਕਿੰਗ ਲਾਈਨ ਦੇ ਵਿੱਚੋਂ ਡਰਾਈਵਰ ਭਾਈਚਾਰਾ ਫਿਰ ਆਪਣਾ ਕੰਮ, ਆਪਣਾ ਰੋਜ਼ਗਾਰ ਕੁਝ ਹੋਰ ਲੱਭਦਾ ਹੋਇਆ ਨਜ਼ਰ ਆਊਗਾ?
ਬਿਲਕੁਲ ਜੀ, ਇਹ ਨੋ ਡਾਊਟ ਇਹ ਇਸ ਤਰ੍ਹਾਂ ਕੁਝ ਹੋ ਰਿਹਾ। ਤੁਸੀਂ ਸਾਡੇ ਟਰੱਕ ਯੂਨੀਅਨ ਦੇ ਵਿੱਚ ਤੇਰਾਂ ਸੌ ਟਰੱਕ ਸੀਗਾ ਉਦੋਂ, ਤੇਰਾਂ ਸੌ ਟਰੱਕ ਦੇ ਉੱਤੇ ਘੱਟੋ ਘੱਟ ਸੋਲਾਂ ਸੌ ਡਰਾਈਵਰ ਸੀ। ਕੁਝ ਟਰੱਕਾਂ ਦੇ ਡਬਲ ਡਬਲ ਸੀ, ਕੁਝ ਤੇ ਸਿੰਗਲ ਸੀਗੇ। ਅੱਜ ਸਾਡੀ ਯੂਨੀਅਨ ਦੇ ਵਿੱਚ ਸਾਢੇ ਪੰਜ ਸੌ ਟਰੱਕ ਹੈ ਤੇ ਸਾਡੇ ਕੋਲੇ ਰਾਈਟ ਡਾਊਨ ਅਸੀਂ ਕਰੀਏ ਤਾਂ ਮੇਰੇ ਖਿਆਲ ਦੇ ਵਿੱਚ ਤਿੰਨ ਸੌ ਡਰਾਈਵਰ ਵੀ ਹੈ ਨਹੀਂ। ਲੋਕਲ ਵਾਲਿਆਂ ਕੀ ਹੈ, ਜਿਹਦੇ ਕੋਲੇ ਦੋ ਕੁ ਤਿੰਨ ਟਰੱਕ ਹੈਗੇ ਆ, ਉਹ ਅੱਜ ਇੱਕ ਦਾ ਟ੍ਰਿਪ ਲਾਉਂਦਾ, ਕੱਲ ਨੂੰ ਦੂਜੇ ਦਾ। ਮਤਲਬ ਇਸ ਤਰ੍ਹਾਂ ਦੀ ਭੁੱਖਮਰੀ ਵਾਲਾ ਸਿਸਟਮ ਹੈ ਔਰ ਇਹ ਕਾਨੂੰਨ ਨੇ ਆ ਕੇ ਉੱਤੇ ਬਹੁਤ।
ਪਰ ਅੱਜ ਦੇ ਦੌਰ 'ਚ ਜਿੱਥੇ ਮਹਿੰਗਾਈ ਹੈ ਇੰਨੀ, ਉੱਥੇ ਬਾਰਾਂ ਹਜ਼ਾਰ ਰੁਪਏ 'ਚ ਕੀ ਬਚਦਾ ਹੋਊਗਾ ਬੰਦੇ ਨੂੰ? ਕਿੰਨਾ ਕੁ ਬੰਦਾ ਬਚਾ ਲੈਂਦਾ ਹੋਊਗਾ? ਘਰੇ ਵੀ ਦੇਣਾ ਹੈ, ਬੱਚੇ ਵੀ ਨੇ, ਪਰਿਵਾਰ ਵੀ ਹੈ, ਕੀ ਖਾਊਗਾ ਤੇ ਕੀ ਕਮਾਊਗਾ ਬੰਦਾ?
ਪੰਜਾਬ ਦੀ ਧਰਤੀ ਤੇ ਰਹਿ ਰਿਹਾ ਸੀ ਕੋਈ ਬੰਦਾ, ਦੇਖੇ ਵੀ ਇੱਥੇ ਦੋ ਹਜ਼ਾਰ ਰੁਪਈਆ, ਪੰਦਰਾਂ ਸੌ ਰੁਪਈਏ ਤੇ ਵੀ ਕਿਤੇ ਰਹਿਣ ਨੂੰ ਰੂਮ ਮਿਲ ਜਾਂਦਾ। ਠੀਕ ਹੈ ਜੀ। ਜੇ ਕਿਸੇ ਬੱਚੇ ਦਾ ਸਰਕਾਰੀ ਸਕੂਲ 'ਚ ਪੜ੍ਹਦਾ ਕਿਸੇ ਦਾ ਬੱਚਾ, ਜਾਂ ਅਨਾਜ ਦੀ ਭੂਮੀ, ਆਪਣੀ ਧਰਤੀ ਜਿਹੜੀ ਅਨਾਜ ਦੀ ਹੈ, ਬਹੁਤ ਹੈ ਅਨਾਜ, ਠੀਕ ਹੈ, ਰੋਟੀ ਬੰਦਾ ਪੰਜਾਬ 'ਚ ਭੁੱਖਾ ਨਹੀਂ ਮਰ ਸਕਦਾ। ਪਰਦੇਸੀ ਜਿਹੜੇ ਆਪਣੇ ਯੂਪੀ, ਬਿਹਾਰ, ਬੰਗਾਲ ਤੋਂ ਆ ਕੇ ਅੱਜ ਦੇ ਨਹੀਂ, ਪਿਛਲੇ ਤੀਹ ਚਾਲੀਆਂ ਸਾਲਾਂ ਤੋਂ ਇੱਥੇ ਆ ਕੇ ਰਹਿ ਰਹੇ ਆ, ਉਹਨਾਂ ਨੂੰ ਵੀ ਅੱਜ ਤੱਕ ਇੱਥੇ ਰੋਟੀ ਦੀ ਤਕਲੀਫ ਨਹੀਂ। ਰੋਟੀ ਤਾਂ ਖਾ ਸਕਦਾ ਇੱਕ ਡਰਾਈਵਰ, ਜੇ ਉਹ ਕਵੇ ਵੀ ਆਪਣੇ ਬੱਚਿਆਂ ਨੂੰ ਅੱਛੀ ਪਰਵਰਿਸ਼ ਦੇ ਦੂ ਤਾਂ ਨਹੀਂ। ਬਾਰਾਂ ਹਜ਼ਾਰ ਇਹਨਾਂ ਨੇ ਦੱਸਿਆ ਹੈਗਾ, ਮੈਂ ਕਹਿੰਦਾ ਬਾਰਾਂ ਤੋਂ ਥੱਲੇ ਪੰਜ ਛੇ ਹਜ਼ਾਰ ਵਾਲੇ ਵੀ ਹੈਗੇ ਆ ਤੇ ਬਾਰਾਂ ਤੋਂ ਵੱਧ ਕੇ ਵੀਹ ਤੋਂ ਪੱਚੀ ਵਾਲੇ ਕੁਛ ਕੁਛ ਨੇ, ਉਹ ਸਾਰੇ ਨਹੀਂ ਹੈਗੇ। ਠੀਕ ਹੈ ਜੀ। ਬਹੁਤ ਜ਼ਿਆਦਾ ਸੰਘਰਸ਼ ਵਾਲੀ ਜ਼ਿੰਦਗੀ ਆ ਡਰਾਈਵਰਾਂ ਦੀ ਤੇ ਇਹ ਜਿਹੜਾ ਕਾਨੂੰਨ ਇਹਨਾਂ ਨੇ ਲਾਤਾ, ਹੁਣ ਬੰਦ ਤਾਂ ਕਰਨਾ ਪੈ ਗਿਆ ਵੀ ਇੱਕ ਗੁਜ਼ਾਰਾ ਦਾ ਆਪਣਾ ਕਰ ਰਹੇ ਸੀ। ਉਲਟਾ ਜੇ ਪੰਜ ਸੱਤ ਲੱਖ ਦੇਣਾ ਪੈ ਗਿਆ, ਉਹ ਕਿੱਥੋਂ ਆਊਗਾ? ਉਹ ਦਸ ਸਾਲ ਦੀ ਜਿਹੜੀ ਸਜ਼ਾ ਹੈਗੀ ਉਹਨੇ ਬਾਰਾਂ ਤੇਰਾਂ ਚੌਦਾਂ ਚ ਕਨਵਰਟ ਹੋਣਾ। ਤੇ ਉਹ ਡਰਾਈਵਰ ਨੇ ਜਨਮ ਉਹਨੂੰ ਮਾਪਿਓ ਨੇ ਕਾਹਦੇ ਲਈ ਦਿੱਤਾ ਵੀ ਜਾਈ ਤੂੰ ਜੇਲ੍ਹ 'ਚ ਕੱਟ ਲਈ ਜ਼ਿੰਦਗੀ ਜਾ ਕੇ। ਇਸ ਚੀਜ਼ ਨੂੰ ਲੈ ਕੇ ਵੀ ਤਾਂ ਸਾਰਿਆਂ ਨੇ ਵਿਰੋਧ ਕੀਤਾ ਵੀ ਹੁਣ ਸਾਡੀ ਜ਼ਿੰਦਗੀ ਖਤਮ ਹੋ ਰਹੀ ਹੈ, ਉਹਦੇ ਨਾਲੋਂ ਚੰਗਾ, ਮਰਨ ਨਾਲੋਂ ਚੰਗਾ ਵੀ ਆਪਾਂ ਵਿਰੋਧ ਕਰੀਏ। ਠੀਕ ਹੈ, ਅਦਰਵਾਈਜ਼ ਸਾਰੇ ਟਰੱਕ ਖੜ ਜਾਣਗੇ ਜੀ, ਟਰੱਕ ਨਹੀਂ ਚੱਲ ਸਕਦੇ,
ਨਹੀਂ ਚੱਲਣਗੇ। ਤੁਹਾਡੇ ਸਾਰਿਆਂ ਦਾ ਕਲੈਕਟਿਵ ਇਹ ਫੈਸਲਾ ਰਹੂਗਾ।
ਨਹੀਂ ਨਹੀਂ ਚੱਲਣਗੇ, ਨਹੀਂ ਚੱਲਣਗੇ।
ਤੁਸੀਂ ਬਾਈ ਜੀ ਟਰੱਕ ਤੁਹਾਡੇ ਆਪਣੇ ਨੇ ਜਾਂ ਤੁਸੀਂ ਡਰਾਈਵਰੀ ਕਰਦੇ ਹੋ?
ਆਪਣੇ ਹੀ।
ਅੱਛਾ, ਤੁਹਾਡੇ ਆਪਣੇ ਹੈਗੇ।
ਹਾਂਜੀ ਹਾਂਜੀ।
ਤਾਂ ਕਿਵੇਂ ਵੇਖ ਰਹੇ ਹੋ ਇਸ ਫੈਸਲੇ ਨੂੰ? ਬਾਈ ਜੀ ਉਹਨਾਂ ਦਾ ਜਿਵੇਂ ਗੱਲਾਂ ਦੱਸੀਆਂ ਹੀ ਨੇ, ਤੁਹਾਡੇ ਵੀ ਡਰਾਈਵਰ ਸਾਰੇ ਇਸ ਵੇਲੇ ਸਟ੍ਰਾਈਕ ਦੇ ਉੱਤੇ?
ਖੁਦ ਅਸੀਂ ਗੱਡੀ ਚਲਾ ਰਹੇ ਹਾਂ ਜੀ ਇਸ ਟਾਈਮ। ਹਾਂਜੀ ਹਾਂ, ਡਰਾਈਵਿੰਗ ਖੁਦ ਕਰ ਰਹੇ, ਇੱਕ ਗੱਡੀ ਤੇ ਦੋ ਦੋ ਡਰਾਈਵਰ ਹੈ। ਤੇ ਹੁਣ ਤੁਹਾਨੂੰ ਪਤਾ ਹੀ ਹੈ ਕਾਲਾ ਕਾਨੂੰਨ ਹੈ ਜਿਵੇਂ ਇਹ ਆ ਰਿਹਾ ਤੇ ਸਾਰਾ ਬਹੁਤ ਬੁਰਾ ਹਾਲ ਹੈ। ਕੋਈ ਸਭ ਡਰਾਈਵਰ ਤਾਂ ਗੱਡੀ ਖੜਾ ਕੇ ਚਲੇ ਹੀ ਗਏ, ਨਾ ਕੋਈ ਚਲਾ ਰਿਹਾ ਨਾ ਚਲਾਏਗਾ ਕੋਈ। ਸੱਤ ਹਜ਼ਾਰ ਤਨਖਾਹ ਸਾਡੇ ਡਰਾਈਵਰ ਦੀ, ਉਹਦੇ ਵਿੱਚੋਂ ਗੁਜ਼ਾਰਾ ਵੀ ਕਰ ਰਿਹਾ, ਸਾਰਾ ਕੁਝ ਕਰ ਰਿਹਾ। ਤੁਹਾਡੇ ਸਾਹਮਣੇ ਹੀ ਹੈ, ਸੱਤ ਹਜ਼ਾਰ ਚ ਕੀ ਕੱਢੂ ਅਗਲਾ?
ਤਾਂ ਕਰਕੇ।
ਤੁਸੀਂ ਚਲਾਉਂਦੇ ਹੋ ਬਾਈ ਜੀ?
ਹਾਂਜੀ।
ਆਪਣੇ ਨੇ ਜਾਂ ਨਾਲ ਚਲਾਉਂਦੇ ਹੋ? ਕਿੰਨੇ ਕਿੰਨੀ ਤਨਖਾਹ ਦਿੰਦੇ ਨੇ?
ਸੱਤ ਹਜ਼ਾਰ ਜੀ, ਹਾਂਜੀ।
ਗੁਜ਼ਾਰਾ ਤਾਂ ਔਖਾ ਹੀ ਹੁੰਦਾ ਹੋਊਗਾ ਹੈ।
ਸੱਤ ਹਜ਼ਾਰ ਦੇ ਵਿੱਚ ਇਹਦੀ ਉਮਰ ਦੇ ਚਾਨਣਾ ਪਾਓ ਵੀ ਇਹ ਸੱਤ ਹਜ਼ਾਰ ਦੇ ਵਿੱਚ ਕਿੰਨੀ ਕੁ ਆਪਣੇ ਬੱਚਿਆਂ ਦੀ, ਹਲੇ ਇਹਦਾ ਬੇ- ਬੇਟਾ ਬੱਚਾ ਦੋ ਸਾਲ ਦਾ ਹੈ ਤੇ ਇਹ ਚ- ਇਸ ਕੰਮ ਦੇ ਵਿੱਚ।
ਨਾਲੇ ਬਾਈ ਵੱਡੀ ਗੱਲ ਇਹ ਹੈ, ਰਾਤਾਂ ਬਾਹਰ ਗੁਜ਼ਾਰਨੀਆਂ ਪੈਂਦੀਆਂ ਨੇ ਘਰੋਂ ਬਾਹਰ, ਮੌਸਮ ਫਿਰ ਭਾਵੇਂ ਗਰਮੀ ਹੋਵੇ ਭਾਵੇਂ ਸਿਆਲ ਹੋਵੇ, ਧੁ- ਧੁੰਦ ਦਾ ਬੁਰਾ ਹਾਲ,
ਧੁੰਦ ਦੇਖੋ ਕਿੰਨਾ ਬੁਰਾ ਹਾਲ ਹੈ, ਧੁੰਦ ਦੇਖੋ ਕਿੰਨਾ ਬੁਰਾ ਹਾਲ ਹੈ, ਬੰਦਾ ਲੈ ਕੇ ਨਿਕਲ ਜਾਂਦਾ। ਹੁਣ ਜਿਹੜਾ ਦਿਨ ਇੱਕ ਦਿਨ 'ਚ ਸਫ਼ਰ ਤੈਅ ਹੋਣਾ ਸੀ, ਉਹ ਚਾਰ ਤਿੰਨ ਦਿਨ 'ਚ ਹੁੰਦਾ। ਟਾਈਮ ਤਾਂ ਲੱਗਦਾ ਹੀ ਹੈ ਨਾ। ਅਗਰ ਕੋਈ ਰਾਤ ਨੂੰ ਗੱਡੀ ਚੱਲਣੀ ਨਹੀਂ, ਧੁੰਦ ਪੈ ਰਹੀ ਹੈ, ਪਰ ਜੇ ਕੱਚਾ ਮਾਲ ਆ ਉਹਨੇ ਤਾਂ ਰਾਤੋਂ ਰਾਤ ਚੱਲਣਾ ਹੀ ਪੈ, ਫਿਰ ਕੋਈ ਹਾਦਸਾ ਵੀ ਹੋ ਸਕਦਾ, ਕੁਝ ਵੀ ਹੋ ਸਕਦਾ।
ਜਾਨ ਬੰਦੇ ਦੀ ਜੋਖਿਮ 'ਚ ਰਹਿੰਦੀ ਹੈ।
ਹੁਣ ਜੋ ਧੁੰਦ ਪੈ ਰਹੀ ਬਾਈ ਜੀ, ਹੁਣ ਤੁਸੀਂ ਆਪ ਸਮਝਦਾਰ ਹੋ ਜੀ, ਪ੍ਰੋਪਰ ਨਹੀਂ ਦਿਖਦਾ ਕੁਝ ਵੀ ਲਾ ਲਓ ਤੁਸੀਂ, ਕਿ ਆਪਾਂ ਸਹੀ ਹੁੰਦੇ ਹਾਂ, ਦੂਜਾ ਬੰਦਾ ਗਲਤ ਹੁੰਦਾ। ਜ਼ਿਆਦਾ ਕਾਨੂੰਨ ਹੋਵੇ ਨਾ ਵੀ ਤਰੀਕੇ ਨਾਲ ਵੀ ਕਿਹਦੀ ਗਲਤੀ ਹੈ, ਅਲਾ ਸਿੱਧਾ ਠੋਕਤਾ ਵੀ ਕੋਈ ਬੰਦਾ ਇਹ ਕਰੂਗਾ, ਜਾਣ ਬੁੱਝ ਕੇ ਤਾਂ ਕੋਈ ਵੀ ਨਹੀਂ ਕਰਦਾ। ਤੁਸੀਂ ਆਪਾਂ ਰੋਡ ਤੇ ਆਮ ਤੌਰ ਤੇ ਦੇਖਦੇ ਹਾਂ ਵੀ ਸਭ ਕਿੰਨੇ ਕਿੰਨੇ ਸਾਲ ਹੋ ਗਏ ਗੱਡੀ ਚਲਾਉਂਦੇ ਨੂੰ, ਮੈਨੂੰ ਵੀਹ ਸਾਲ ਦਾ ਮੈਨੂੰ ਹੋ ਗਿਆ ਜੀ ਗੱਡੀ ਚਲਾਉਂਦੇ ਨੂੰ। ਵੀ ਐਂ ਹੁੰਦਾ ਵੀ ਆਪਾਂ ਪ੍ਰੋਪਰ ਗੱਡੀ ਚਲਾਈ ਵੀ ਕੋਈ ਨੁਕਸਾਨ ਨਾ ਹੋਵੇ, ਆਪਣੀ ਲਾਈਨ ਤੇ ਹੀ ਰਹੀਏ, ਵੀ ਕੋਈ ਗਲਤੀ ਨਾ ਹੋਵੇ। ਉਹ ਕਈ ਵਾਰੀ ਕੀ ਹੁੰਦਾ, ਦੂਜਾ ਬੰਦਾ ਗਲਤ ਹੁੰਦਾ, ਉਹਨੇ ਡਰਿੰਕ ਕੀਤੀ ਹੁੰਦੀ, ਕੁਝ ਵੀ ਲਾ ਲਓ, ਅਲਾ ਡਰਾਈਵਰ ਦੇ ਗਲ ਪੈ ਜਾਂਦਾ ਵੀ ਤੂੰ ਦਾਰੂ ਪੀਤੀ, ਤੂੰ ਨਸ਼ਾ ਕਰਿਆ। ਅਲਾ ਤੇ ਦੇਖਦਾ ਵੀ ਇਹਨੇ ਵੀ ਦਾਰੂ ਪੀਤੀ ਵੀ ਹੈ, ਜਿਹਨੇ ਮੋਟਰਸਾਈਕਲ ਲੈ ਕੇ ਮਾਰਿਆ ਜਾਂ ਕਾਰ ਲੈ ਕੇ ਮਾਰਿਆ, ਉਹਨੂੰ ਤਾਂ ਕੋਈ ਵੀ ਨਹੀਂ ਪੁੱਛਦਾ। ਅਗਰ ਟਰੱਕ ਵਾਲੇ ਨੂੰ ਪੁੱਛਣਗੇ ਵੀ ਤੈਂ ਕੀ ਨਸ਼ਾ ਕਰਿਆ, ਨਸ਼ੇੜੀ ਹੈ ਇਹ, ਇਹਨੇ ਨਸ਼ੇ 'ਚ ਗੱਡੀ ਠੋਕਤੀ। ਤੁਸੀਂ ਕਦੇ ਵੀ ਕੋਈ ਵੀ ਕਾਂਡ ਕਾਂਡ ਹੋਵੇ ਤਾਂ ਕਾਰ ਨਾਲ ਟੱਚ ਹੋ ਗਈ ਗੱਡੀ, ਉਹਨਾਂ ਨੇ ਅੱਗੇ ਡਰਾਈਵਰ ਨੂੰ ਇੱਕੋ ਗੱਲ ਕਹਿਣੀ ਹੈ, ਇਹਨੇ ਨਸ਼ਾ ਕਰਕੇ ਗੱਡੀ ਮਾਰਤੀ। ਜਿਹੜੇ ਚਾਰ ਬੰਦੇ ਨਾਲ ਹੋਰ ਹੋਣਗੇ ਉਹ ਡਰਾਈਵਰ ਨੂੰ ਕੁੱਟਣ ਪੈ ਜਾਣਗੇ। ਉਹ ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਮਾਲਕ ਹੈ ਕਿ ਡਰਾਈਵਰ, ਜਾਂ ਸੀਟ ਤੇ ਬਹਿ ਗਿਆ, ਚਾਹੇ ਉਹ ਦਸ ਗੱਡੀਆਂ, ਚਾਹੇ ਉਹ ਡਰਾਈਵਿੰਗ ਕਰ ਰਿਹਾ, ਉਹਦੀ ਇੱਕ ਬਰਾਬਰ ਜ਼ਿੰਦਗੀ ਹੈ। ਗਾਲਾਂ ਉਹਨੂੰ ਪੈਣੀਆਂ ਹੀ ਪੈਣੀਆਂ ਨੇ।
ਆਹ ਗੱਲ ਤਾਂ ਪੱਕੀ ਹੈ ਨਾ ਕਿ ਜਦੋਂ ਵੀ ਕੋਈ ਐਕਸੀਡੈਂਟ ਹੋ ਜਾਏ ਇਹੀ ਕਹਿਣਾ ਕਿ ਆਹ ਦੇਖੋ ਨਸ਼ਾ ਕੀਤਾ ਹੋਇਆ, ਨਸ਼ੇ ਨਸ਼ੇ।
ਹਾਂਜੀ ਹਾਂ, ਵੀ ਇਹ ਨਸ਼ੇੜੀ ਹੈ, ਵੀ ਨਸ਼ੇੜੀ ਹੈ ਇਹ, ਵੀ ਨਸ਼ਾ ਚ- ਚਲਾ ਕੇ ਗੱਡੀ ਚਲਾ ਰਿਹਾ। ਤੁਸੀਂ ਉਹਦਾ ਮੈਡੀਕਲ ਕਰਾਇਆ, ਕੁਛ ਕਰਾਇਆ, ਵੀ ਤੁਹਾਨੂੰ ਪਤਾ ਵੀ ਉਹ ਨਸ਼ਾ ਕਰਿਆ ਪਿਆ ਉਹਨੇ, ਤੁਸੀਂ ਕਿਵੇਂ ਤੋਹਮਤ ਲਾਤੀ?
ਇਹ ਨਹੀਂ ਪਤਾ ਦੋ ਰਾਤਾਂ ਬੰਦਾ ਸੁੱਤਾ ਨਾ ਹੋਵੇ ਤਾਂ ਲਾਲ ਅੱਖਾਂ ਹੋਈਆਂ ਹੋਣ।
ਅੱਖਾਂ ਵੈਸੀ ਲਾ ਤੁਸੀਂ, ਹੁਣ ਧੁੰਦ ਪੈ ਰਹੀ ਹੈ, ਰਾਤ ਨੂੰ ਕੋਈ ਵੀ ਗੱਡੀ ਚੱਲ ਕੇ ਆ ਰਹੀ ਹੈ, ਤੁਸੀਂ ਉਹਨਾਂ ਨਾਲ ਸਵੇਰੇ ਗੱਲ ਕਰ ਲਓ, ਉਹਦੀ ਅੱਖਾਂ ਲਾਲ ਹੋਣਗੇ, ਉਹਦਾ ਚਿਹਰਾ ਮੁਰਝਾਇਆ ਹੋਏਗਾ, ਫਰਕ ਪਤਾ ਲੱਗ ਜਾਂਦਾ। ਪਰ ਜੇ ਦੂਜਾ ਬੰਦਾ ਕੋਈ ਦੇਖੂਗਾ ਨਾ, ਅਗਲਾ ਕੋਈ ਨਸ਼ਾ ਕਰਿਆ ਪਿਆ ਇਹਨੇ, ਕੋਈ ਨੀਂਦ ਤਾਂ ਪੂਰੀ ਨਹੀਂ ਹੁੰਦੀ, ਉਹ ਡੋਲੇ ਤਾਂ ਆਪਣੇ ਆਪ ਹੀ ਗਾ ਰਿਹਾ ਹੁੰਦਾ ਜਾਂ ਕੋਈ।
ਸਾਬਣ ਪੈ ਜੇ ਨਾ, ਅੱਖਾਂ 'ਚ ਸਾਬਣ ਪੈ ਜੇ, ਅੱਖਾਂ ਤਾਂ ਵੀ ਲਾਲ ਹੋ ਜਾਂਦੀਆਂ। ਇਹ ਮੈਂ ਤੁਹਾਡੇ ਇੱਕ ਧਿਆਨ 'ਚ ਕਰਾ ਦਾਂ, ਇਹ ਮੁੰਡੇ ਨੇ ਜਿਹੜੇ ਇਹ ਜਿਹੜਾ ਰੈਕ ਦਾ ਕੰਮ ਹੁੰਦਾ, ਵੀਟ ਦਾ, ਰਾਈਸ ਦਾ, ਉਸ ਕੰਮ ਦੇ ਉੱਤੇ ਟਰੱਕ ਚਲਾਉਂਦੇ ਨੇ। ਤੇ ਮੈਨੂੰ ਇਹਨਾਂ ਨੇ ਦੱਸਿਆ ਹੈਗਾ ਵੀ ਕੱਲ ਤੋਂ ਇਹਨਾਂ ਨੇ ਲਿਖ ਕੇ ਦਿੱਤਾ, ਜਿਹੜੇ ਕੰਟਰੈਕਟਰ ਇੱਥੇ ਹੈਗੇ ਨੇ, ਉਹਨਾਂ ਨੇ ਸਾਰੇ ਡਰਾਈਵਰਾਂ ਨੇ ਇਹਨਾਂ ਨੂੰ ਵੀ ਸਟ੍ਰਾਈਕ ਕਰਤੀ ਵੀ ਅਸੀਂ ਟ੍ਰੇਨ ਦਾ ਲੋਡ ਨਹੀਂ ਭਰਾਂਗੇ, ਅਸੀਂ ਸਟ੍ਰਾਈਕ ਤੇ ਹਾਂ। ਹਾਂਜੀ ਹਾਂਜੀ, ਸਹੀ ਹੈ ਗੱਲ ਜੀ।
ਅੱਛਾ, ਮਤਲਬ ਜਿਹੜਾ ਹੁਣ ਇੱਥੋਂ ਦੀ ਕਣਕ ਜਾਣੀ ਆ ਜਾਂ ਚੌਲ ਚੌਲ ਜਾਣੇ ਆ, ਉਹ ਬੰਦ ਕਰਤਾ।
ਹਾਂ, ਹੁਣ ਤਿੰਨ ਤਰੀਕ ਤੋਂ ਚਿੱਠੀ ਲਿਖ ਕੇ ਦੇਤੀ ਡੀਐਮ ਨੂੰ ਵੀ ਅਸੀਂ ਕੰਮ ਨਹੀਂ ਕਰਾਂਗੇ। ਆਹ ਲੈਟਰ ਪੈਡ ਦੇ ਉੱਤੇ ਦੇਤਾ ਉਹਨਾਂ ਨੂੰ ਵੀ ਜਿਹੜਾ ਲੱਗੇ ਲੱਗੇ ਲੋਡ, ਅੱਜ ਲੋਡ ਸੀਗਾ, ਇਹ ਲਾਸਟ ਲੋਡ ਅੱਜ ਭਰਿਆ ਉਹਨਾਂ ਨੂੰ ਕਹਿ ਕੇ, ਕਿਉਂਕਿ ਤਿੰਨ ਤਰੀਕ ਤੋਂ ਚਿੱਠੀ ਦਿੱਤੀ ਸੀ ਨਾ, ਲੋਡ ਅਸੀਂ ਅੱਜ ਵੀ ਨਹੀਂ ਭਰ ਰਹੇ ਸੀਗੇ, ਪਰ ਡੀਐਮ ਕਹਿੰਦਾ ਤੁਸੀਂ ਤਿੰਨ ਤਰੀਕ ਤੋਂ ਦਿੱਤੀ ਹੈ, ਫਿਰ ਤਿੰਨ ਤਰੀਕ ਤੋਂ ਹੀ ਕੰਮ ਬੰਦ ਕਰਿਆ ਜੀ।
ਇਹ ਭਾਈ ਸਾਹਿਬ ਨੇ ਜਿਹੜੀ ਤੁਹਾਨੂੰ ਇੰਟਰਵਿਊ ਦਿੱਤੀ ਹੈ ਬਹੁਤ ਵਧੀਆ। ਇਹ ਇੱਕ ਐਸੀ ਚੀਜ਼ ਹੈ, ਜਦੋਂ ਰੇਲਵੇ ਦਾ ਲੋਡ ਲੱਗ ਜਾਂਦਾ ਹੈ, ਹੋ ਸਕਦਾ ਹੈ ਲੋਡ ਆਪਣੀ ਮਰਜ਼ੀ ਨਾਲ ਜਾਂ ਧੁੰਦਾਂ ਪੈ ਰਹੀਆਂ ਨੇ ਜਾਂ ਤਿੰਨ ਵਜੇ ਲੱਗ ਜਾਏ ਜਾਂ ਦੋ ਵਜੇ ਲੱਗਦਾ। ਜਦੋਂ ਅਸੀਂ ਗੱਡੀਆਂ ਲੈ ਕੇ ਉੱਥੇ ਪਹੁੰਚੇ ਹੁੰਨੇ ਆ ਤਾਂ ਉਸਦਾ ਟਾਈਮ ਟੇਬਲ ਨੋਟ ਹੋ ਜਾਂਦਾ ਹੈ। ਸ਼ਾਇਦ ਇਹ ਉੱਪਰ ਮਹਿਕਮੇ ਨੂੰ, ਅਮਿਤ ਸ਼ਾਹ ਜੀ ਨੂੰ ਜਾਂ ਮੋਦੀ ਸਾਹਿਬ ਨੂੰ ਪਤਾ ਹੈ ਜਾਂ ਨਹੀਂ ਪਤਾ, ਉਸ ਤੋਂ ਬਾਅਦ ਉਹਦਾ ਡੈਮਰੇਜ ਪੈਣਾ ਸਟਾਰਟ ਹੋ ਜਾਂਦਾ ਜੀ। ਅਸੀਂ ਰਾਤ ਨੂੰ ਦੋ ਦੋ ਵਜੇ ਵੀ ਰਾਤ ਲੋਡ ਭਰਿਆ ਇਸ ਚੀਜ਼ ਦਾ। ਜਦੋਂ ਲੋਡ ਲੱਗ ਗਿਆ ਨਾ, ਪਤਾ ਕੀ ਹੈ ਜੀ, ਜਿਹੜਾ ਠੇਕੇਦਾਰ ਸਾਡੇ ਤੋਂ ਜਾਂ ਗੱਡੀਆਂ ਲੈਂਦਾ ਹੈ ਜਾਂ ਅਸੀਂ ਉਹਦਾ ਕੰਮ ਕਰ ਰਹੇ ਹਾਂ, ਉਹਨੂੰ ਐ ਹੁੰਦਾ ਮੇਰੇ ਤੇ ਡੈਮਰੇਜ ਪੈ ਰਿਹਾ, ਮੇਰੇ ਲੱਖਾਂ ਰੁਪਏ ਦਾ ਡੈਮਰੇਜ ਪੈ ਜਾਏਗਾ। ਧੁੰਦ ਹੋਵੇ, ਬਰਸਾਤ ਹੋਵੇ ਜਾਂ ਹਨੇਰੀ ਰਾਤ ਹੋਵੇ, ਜਿਹੀ ਮਰਜ਼ੀ ਉਹ ਹੋਵੇ, ਤੇ ਸਾਨੂੰ ਉਹ ਲੋਡ ਉਨੇ ਟਾਈਮ ਦੇ ਵਿੱਚ ਜਦੋਂ ਲੋਡ ਲੱਗ ਜਾਂਦਾ ਨਾ, ਪਲੇਸ ਹੋ ਜਾਂਦਾ, ਤਾਂ ਉਹਦਾ ਟਾਈਮ ਪੈ ਜਾਂਦਾ ਜੀ।
ਤਾਂ ਬਿਲਕੁਲ ਇਹ ਗੱਲਬਾਤ ਕਰ ਰਹੇ ਸੀ, ਅਸੀਂ ਪਟਿਆਲਾ ਦੇ ਵਿੱਚ ਮੌਜੂਦ ਆ, ਟਰੱਕ ਯੂਨੀਅਨ ਦੇ ਵਿੱਚ ਮੌਜੂਦ ਆ ਔਰ ਗੱਲਬਾਤ ਟਰੱਕ ਡਰਾਈਵਰਾਂ ਦੇ ਨਾਲ ਵੀ ਹੋਈ ਹੈ, ਟਰੱਕ ਆਪਰੇਟਰਾਂ ਦੇ ਨਾਲ ਵੀ ਹੋਈ ਹੈ, ਮਾਲਕਾਂ ਦੇ ਨਾਲ ਵੀ ਹੋਈ ਹੈ। ਹਰ ਕਿਸੇ ਨੇ ਆਪਣੇ ਆਪਣੀ ਗੱਲਾਂ ਦੱਸੀਆਂ ਨੇ, ਆਪਣੀਆਂ ਉਹਨਾਂ ਨੇ ਦਰਦ ਬਿਆਨ ਕੀਤੇ ਨੇ ਕਿ ਕਿਹੋ ਜਿਹੀ ਮਜਬੂਰੀਆਂ ਦੇ ਵਿੱਚੋਂ, ਕਿਹੋ ਜਿਹੇ ਰਾਹਾਂ ਦੇ ਵਿੱਚੋਂ ਉਹਨਾਂ ਨੂੰ ਗੁਜ਼ਰਨਾ ਪੈਂਦਾ ਹੈ। ਸਰਕਾਰ ਕਾਨੂੰਨ ਜ਼ਰੂਰ ਨਵਾਂ ਲੈ ਕੇ ਆਈ ਹੈ, ਪਰ ਕਹਿੰਦੇ ਕਿ ਇਹ ਹਰਗਿਜ਼ ਵੀ ਸਾਨੂੰ ਮਨਜ਼ੂਰ ਨਹੀਂ ਹੋਊਗਾ, ਇਸ ਨੂੰ ਰੱਦ ਹੀ ਕਰਨਾ ਪੈਣਾ ਹੈ, ਨਹੀਂ ਤਾਂ ਸਾਡੇ ਵੱਲੋਂ ਤਾਂ ਫਿਰ ਸਿੱਧੀ ਨਾ ਹੈ, ਅਸੀਂ ਨਾ ਲੋਡ ਚੱਕਾਂਗੇ, ਨਾ ਹੀ ਆਪਣੇ ਟਰੱਕ ਚਲਾਵਾਂਗੇ, ਚਾਬੀਆਂ ਬੰਦ ਕਰਕੇ ਅਸੀਂ ਉੱਥੇ ਹੀ ਬਹਿ ਜਾਵਾਂਗੇ। ਕੈਮਰਾ ਪਰਸਨ ਵਤਨ ਦੇ ਨਾਲ ਗਗਨਦੀਪ ਸਿੰਘ, pro Punjab TV.